ਆਹ ਕਿਹਦੇ ਜਵਾਕ ਜੇ ਪਤੰਗ ਚੜਾਈ ਜਾਂਦੀ ਯਾਰ? ਰੋਕਿਓ, ਉਹ ਤੀਜੀ ਮੰਜ਼ਲ ਤੇ ਕੰਜਰ ਦੇ ਚੜੇ ਫਿਰਦੇ ਆ।
ਮੁੜ ਗਈ ਜੀ ਗੱਡੀ।
ਇੱਕ ਮਿੰਟ ਰੋਕਿਓ।
ਕਰ ਗਏ ਕਾਰਵਾਈ।
ਇੱਕ ਦੋ ਤੀਜੀ ਮੰਜ਼ਲ ਤੇ ਆ, ਵੇਖ ਲੈ ਯਾਰ ਕੀ ਮੁੜ ਕੇ ਦੇ।
ਭੋਰਾ ਭੋਰਾ ਬੱਚੇ ਆ ਜੀ, ਛੋਟੇ ਉਮਰ ਦੇ ਨਾਲੇ ਬਹੁਤ।
ਗੁਰਪ੍ਰੀਤ।
ਹਾਂਜੀ ਸਰ।
ਤੁਸੀਂ ਐਂ ਕਰੋ, ਤੁਸੀਂ ਤੇ ਨਿਮਰਤ ਨਾ ਪੌੜੀਆਂ ਦੇਖੋ ਕਿੱਧਰ ਦੀ ਹੈ, ਠੀਕ ਹੈ?
ਆ ਬੈਕ ਲਾ ਲਈ ਬਾਈ।
ਹਾਂ।
ਬਾਂਹ ਦੀ ਕਰਕੇ ਨਾ।
ਉਧਰ ਦੀ ਹੋਊਗਾ ਰਸਤਾ ਇਹਨਾਂ ਦਾ।
ਹਾਂਜੀ।
ਅੱਗੇ ਗੇਟ ਹੋਊਗਾ ਜੀ।
ਨਹੀਂ ਨਹੀਂ, ਰਾਈਟ ਮੋੜੋ ਗੱਡੀ। ਉਤਰੇ ਹੋਣਾ ਗੱਡੀ 'ਚੋਂ, ਬੈਠ ਕੇ ਦੇਖੋ ਪਹਿਲਾਂ ਇੱਕ ਵਾਰੀ। ਉਹ ਲੇਡੀਜ਼ ਫਿਰਦੀ ਹੈ ਸਾਹਮਣੇ। ਅੱਛਾ ਅੱਛਾ, ਠੀਕ ਹੈ, ਇਹਨਾਂ ਦਾ ਹੀ ਹੈ। ਦੇਖਿਓ।
ਹਾਂਜੀ।
ਪੌੜੀਆਂ ਦੇਖੋ ਕਿੱਥੋਂ ਚੜ੍ਹਦੀਆਂ। ਗੁਰਪ੍ਰੀਤ, ਤੁਸੀਂ ਐਂ ਕਰੋ, ਉੱਪਰ ਜਾਓ। ਨਿਮਰਤ।
ਹਾਂਜੀ।
ਇੱਧਰ ਦੀ ਦੇਖੋ ਪੌੜੀਆਂ।
ਠੀਕ ਆ ਸਰ।
ਇੱਧਰ ਦੀ ਚੜੋ। ਹਾਂ ਨਿਮਰਤ, ਆਹ ਪੌੜੀਆਂ ਹੈ। ਗੁਰਪ੍ਰੀਤ, ਹਾਂ, ਇੱਥੋਂ ਚੜੋ। ਡੋਰ ਚੈੱਕ ਕਰਿਓ ਕਿਹੜੀ ਹੈ ਮੇਨ।
ਠੀਕ ਹੈ ਸਰ।
ਹਾਂ।
ਭੱਜਿਓ ਨਾ, ਵੇਖ ਕੇ ਸਾਨੂੰ ਭੱਜਿਓ ਨਾ।
ਰੁਕ ਜਾਓ, ਰੁਕ ਜਾਓ।
ਰੁਕ ਜਾਓ, ਰੁਕ ਜਾਓ, ਭੱਜਣਾ ਨਹੀਂ, ਭੱਜਣਾ ਨਹੀਂ, ਖੜ ਜਾਓ।
ਇੱਕ ਮਿੰਟ ਖੜ ਜਾਓ। ਆ ਇੱਕ ਮਿੰਟ, ਡੋਰ ਵੇਖ ਲਈ।
ਡੋਰ ਵੀ ਚੈਨਾ ਵਾਲੀ ਆ। ਆਓ।
ਲਈ ਡੋਰ।
ਸਰ, ਇਹਨਾਂ ਕੋਲ ਡੋਰ ਵੀ ਚੈਨਾ ਵਾਲੀ ਆ ਜੀ।
ਚਾਈਨਾ ਵਾਲੀ ਡੋਰ ਹੈ?
ਹਾਂਜੀ।
ਇਹ ਮਾਂ ਪਿਓ ਪੁੱਛੋ ਕਿੱਧਰ ਹੈ ਇਹਨਾਂ ਦੇ।
ਪੁੱਛਦੇ ਹੀ, ਚਲੋ ਹੇਠਾਂ ਚਲੋ।
ਲਿਆਓ ਥੱਲੇ।
ਭੱਜਣਾ ਨਹੀਂ ਬੇਟਾ, ਭੱਜਣਾ ਨਹੀਂ। ਲਿਆਓ ਹੇਠਾਂ, ਲਿਆਓ ਡੋਰ। ਪਤੰਗ ਪਟ ਗਿਆ, ਚਲੋ।
ਬੇਟਾ, ਧਿਆਨ ਨਾਲ ਤਾਰਿਓ। ਡੋਰ ਕਿੰਨੀ ਕੁ ਇਹਨਾਂ ਕੋਲੇ?
ਡੋਰ ਆ ਜੀ, ਚੈਨਾ ਵਾਲੀ ਕੋਈ ਡੋਰ ਆ।
ਇੱਕ ਤਾਂ ਸਿਰ
ਤੇ ਬੱਚੇ ਹੀ ਆ ਜੀ।
ਇੱਧਰ ਦਾ ਬਣੀ ਜਾਂਦਾ ਘਰ।
ਛੋਟੇ ਛੋਟੇ ਬੱਚੇ ਆ।
ਮਾਂ ਪਿਓ ਪੁੱਛੋ ਕਿੱਥੇ ਇਹਨਾਂ ਦੇ।
ਤੁਹਾਡੇ ਮਾਂ ਪਿਓ ਕਿੱਥੇ ਆ ਵੀ?
ਉਹ ਹੋਰ ਵੀ ਹੈਗੀ ਡੋਰ ਤੁਹਾਡੇ ਕੋਲ?
ਧਿਆਨ ਨਾਲ ਤਾਰਿਓ, ਧਿਆਨ ਨਾਲ ਇਹਨਾਂ ਨੂੰ। ਚਾਈਨਾ ਡੋਰ ਹੈ?
ਹਾਂਜੀ, ਚਾਈਨਾ ਡੋਰ ਆ ਜੀ।
ਭੋਰਾ ਭੋਰਾ ਹੈਗੇ ਯਾਰ, ਲਿਆਉਂਦੇ ਕਿੱਥੋਂ ਆ ਇਹ? ਭਰਾ ਤੇ ਨੇ ਤੁਸੀਂ?
ਨਹੀਂ, ਅਸੀਂ ਦੋਨੇ ਭਰਾ ਹੀ ਆਹ, ਗਵਾਂਢੀ ਦੇ ਮੁੰਡੇ।
ਡੋਰ ਕੀ ਦੀ ਇਹਦੀ ਹੈ ਕਿ ਤੁਹਾਡੀ ਹੈ?
ਡੋਰ ਸਾਡੀ ਹੈ ਜੀ।
ਆ ਦਿਖਾਈ ਗੁਰਪ੍ਰੀਤ।
ਯਾਰ ਇਹ ਤੁਸੀਂ ਲੈਂਦੇ ਕਿੱਥੋਂ ਐ?
ਇਹ ਅਸੀਂ ਇੱਥੋਂ ਲਈ ਸੀਗੀ। ਇਹ ਤਾਂ ਪਿਛਲੇ ਸਾਲ ਵਾਲੀ, ਜਿਹੜਾ ਹੁਣ ਗੱਟੂ ਲੈ ਕੇ ਆਂਦਾ ਜੀ, ਉਹ ਅਸੀਂ ਇੱਧਰੋਂ ਦਾਣਾ ਮੰਡੀ ਵੱਲੋਂ ਲਿਆ ਸੀ।
ਹੋਰ ਗੱਟੂ ਵੀ ਪਿਆ ਹੈ ਜੀ?
ਇੱਕ ਮੇਰੇ ਸਾਹਮਣੇ ਸ਼ਾਇਦ ਇਹਨਾਂ ਨੇ ਚਲਾ ਕੇ ਵੀ ਮਾਰੀ ਹੈ ਜੀ।
ਇੱਕ ਸਿੱਟਿਆ ਜੀ ਸਾਡੇ ਸਾਹਮਣੇ ਚਲਾ ਕੇ ਮਾਰਿਆ ਜੀ ਇੱਕ।
ਹਾਂ, ਉਹ ਉਧਰ ਪਿੱਛੇ ਛੱਪੜ ਹੈ ਜੀ, ਉਹਦੇ ਵਿੱਚ ਚਲਾ ਕੇ ਮਾਰੀ ਇਹਨਾਂ ਨੇ।
ਹੁਣ ਪੁੱਤ ਤੁਸੀਂ ਭੋਰਾ ਭੋਰਾ ਜੇ ਮੈਂ ਤੁਹਾਡੇ ਮਾਰਾਂ ਦੇ ਵੇਖ ਕਿੰਨਾ ਬੁਰਾ ਲੱਗੂਗਾ। ਤੁਸੀਂ ਸਕੇ ਭਰਾ ਹੈ?
ਹਾਂਜੀ।
ਆਹ ਘਰ ਆ ਤੁਹਾਡਾ?
ਨਹੀਂ, ਨਾਲ ਦਾ ਜੀ।
ਆਹ ਕਿਹਦਾ ਘਰ ਹੈ? ਇਹ ਤੁਹਾਡਾ? ਡੋਰ ਤੇਰੀ ਤਾਂ ਨਹੀਂ ਪੁੱਤ? ਤੂੰ ਚੱਲ ਮੇਰਾ ਪੁੱਤ ਅੰਦਰ, ਤੂੰ ਜਾ ਮੇਰਾ ਪੁੱਤ, ਭੱਜ ਜਾ।
ਚੱਲ ਤੂੰ ਖੇਡ,
ਮੰਮੀ ਡੈਡੀ ਘਰੇ?
ਨਹੀਂ, ਡੈਡੀ ਬਾਹਰ ਆ ਜੀ, ਮੰਮੀ ਘਰੇ ਆ ਜੀ।
ਆਓ ਇੱਧਰ। ਕੰਜਰ ਦੇ ਭੋਰਾ ਭੋਰਾ ਹੈਗੇ, ਕਿਹਦਾ ਗਲ ਵੱਢੋਗੇ ਯਾਰ ਤੁਸੀਂ? ਤੁਹਾਨੂੰ ਇੰਨਾ ਪਤਾ ਪੁੱਤ, ਇਹਦੇ ਨਾਲ ਜੇ ਗਲ ਗੁਲ ਵੱਢਿਆ ਜਾਵੇ ਨਾ ਤਾਂ ਬੰਦਾ ਮਾਰੇ ਦੀ ਉਹ ਲੱਗਦੀ ਹੈਗੀ ਹੈ, ਤਾਂ ਸਜ਼ਾ ਹੁੰਦੀ ਹੈ ਬੰਦਾ ਮਾਰੇ ਦੀ। ਕਿਹੜਾ ਘਰ ਹੈ ਇੱਧਰ ਮੂਹਰੇ ਲਾ ਕੇ ਦੱਸੋ ਯਾਰ, ਸਾਡਾ ਘਰ ਥੋੜੋ ਹੈ, ਦੱਸ ਕੰਜਰ ਦਿਓ।
ਆਹੀ ਘਰ ਆ ਜੀ।
ਚਲੋ ਕੌਣ ਹੈ ਘਰੇ?
ਆਵਾਜ਼ ਮਾਰੋ।
ਮੰਮੀ ਹੈ ਜੀ।
ਆ ਮੰਮੀ ਹੈ ਤੁਹਾਡੀ? ਸਤਿ ਸ਼੍ਰੀ ਅਕਾਲ ਭੈਣ ਜੀ।
ਨਾ ਇਹਨਾਂ ਨੂੰ ਕੀ ਗੱਲ ਵੀਰ ਜੀ, ਫੜੀ ਲਿਆਉਂਦੇ ਤੁਸੀਂ?
ਅਸੀਂ ਨਹੀਂ ਫੜੀ ਲਿਆਉਂਦੇ, ਆਦਾ ਕਰਕੇ ਫੜਿਆ ਭੈਣੇ।
ਤੇ ਇਹ ਕੀ ਹੈ, ਡੋਰ ਹੈ ਤਾਂ ਜਵਾਕਾਂ ਦੀ?
ਚਾਈਨਾ ਡੋਰ ਹੈ ਭੈਣੇ।
ਚੈਨਾ ਡੋਰ ਕਿੱਥੇ ਵੀਰ ਜੀ? ਸਾਡੇ ਜਵਾਕ ਇਹੋ ਜਿਹੀਆਂ ਤਾਂ ਚੀਜ਼ਾਂ ਵਰਤਦੇ ਹੀ ਨਹੀਂਗੇ।
ਅਸੀਂ ਬੇਵਕੂਫ ਹੈ?
ਤੇ ਹੁਣ ਇਹਦਾ ਤਾਂ ਮੈਨੂੰ ਪਤਾ ਨਹੀਂ, ਪਰ ਇਹ ਸਾਡੇ ਚ ਨਹੀਂਗੀ। ਕਿੱਥੋਂ ਲਿਆਂਦੇ ਪੁੱਤ ਤੁਸੀਂ?
ਇਹ ਮੈਡਮ ਦੋ ਸੀ ਇਹਨਾਂ ਕੋਲੇ ਜੀ, ਇੱਕ ਸਾਡੇ ਸਾਹਮਣੇ ਇਹਨਾਂ ਨੇ ਪਿੱਛੇ ਛੱਪੜ 'ਚ ਸੜਤੀ ਹੈ ਜੀ, ਇਹ ਅਸੀਂ ਬਰਾਮਦ ਕੀਤੀ ਹੈ।
ਭੋਰਾ ਭੋਰਾ ਜਵਾਕ ਆ, ਤੁਸੀਂ ਕਾਹਦੇ ਪਿੱਛੇ ਵੀਰ ਜੀ?
ਨਹੀਂ, ਅਸੀਂ ਕਾਹਦੇ ਪਿੱਛੇ ਨਹੀਂ ਭੈਣ ਜੀ, ਮੈਂ ਤੁਹਾਨੂੰ ਪੁੱਛ ਰਿਹਾ ਵੀ ਤੁਹਾਨੂੰ ਪਤਾ ਨਹੀਂ। ਪਹਿਲੀ ਗੱਲ ਆਹ ਤਿੰਨ ਮੰਜ਼ਲੀ ਕੋਠੀ ਆ ਤੁਹਾਡੀ, ਤਿੰਨ ਮੰਜ਼ਲ ਨਹੀਂ, ਨਿਆਣਿਆਂ ਨੇ ਉੱਥੇ ਖੇਡਣਾ ਭੈਣੇ।
ਹੁਣ ਨਿਆਣੇ ਨੇ ਖੇਡਣਾ ਏ।
ਤੈਨੂੰ ਐ ਨਹੀਂ ਪਤਾ ਪਿੱਛੇ ਹੁਣੇ ਚੈਨਲਾਂ ਤੇ ਚੱਲ ਕੇ ਹਟੀ, ਅਖਬਾਰਾਂ 'ਚ ਆ ਕੇ ਹਟੀ ਹੈ ਵੀ ਜਵਾਕ ਜਿਹੜਾ ਤੀਜੀ ਮੰਜ਼ਲ ਤੋਂ ਡਿੱਗ ਕੇ ਕੱਲਾ ਕੱਲਾ ਜਵਾਕ ਜਿਹੜਾ ਉਹ ਮੌਤ ਹੋ ਗਈ ਉਹਦੀ। ਜਦੋਂ ਇਹੋ ਜਿਹਾ ਕੁਝ ਹੋ ਜਾਂਦਾ ਮੁੜ ਕੇ ਫਿਰ ਰੋਣ ਧੋਣ ਤੋਂ ਬਿਨਾਂ ਪੱਲੇ ਕੁਝ ਰਹਿ ਨਹੀਂ ਜਾਂਦਾ ਬੰਦੇ ਦੇ। ਆਹ ਦੇਖੋ ਨਾ ਤੁਸੀਂ, ਆਪਦੇ ਖੁਦ ਦੇ ਹੱਥ ਕੱਟੇ ਜਾਂਦੇ ਇਹਦੇ ਨਾਲ ਭੈਣੇ, ਇਹਦੇ ਨਾਲ।
ਵੇ ਭਰਾਵਾ, ਕਿੱਡੀ ਕੁ ਚੀਜ਼ ਆ, ਤੁਸੀਂ ਤਾਂ ਐਵੇਂ।
ਨਹੀਂ ਤੁਸੀਂ ਕੁਝ ਵੀ ਨਹੀਂ ਗਿਣਦੇ ਇਹਨੂੰ, ਤੁਸੀਂ ਕੀ ਸਮਝਦੇ ਆ
ਹੈ ਕੀ ਚੀਜ਼ ਵੀਰ ਜੀ, ਤੁਸੀਂ ਤਾਂ ਐਵੇਂ ਘਾਬਰੀ ਜਾਂਦੇ।
ਹੈ ਕਿ ਇਹਨੂੰ ਨਾ ਜਦੋਂ ਮੈਂ ਹੁਣ ਚੱਕ ਕੇ ਲਿਆ, ਇਹਨੂੰ ਤੋੜਦੇ ਤੋੜਦੇ ਆ ਵੇਖ ਬੂਟ ਵੇਚਦੀ ਫਿਰ ਗਈ ਲੈ।
ਦੱਸੋ?
ਤੂੰ ਛੱਡੋ ਨਿਆਣਿਆਂ ਨੂੰ ਵੀਰੇ, ਤੁਸੀਂ ਐਵੇਂ ਕਰੀ
ਓਏ ਭੈਣੇ ਅਸੀਂ
ਨਹੀਂ, ਇੱਕ ਮਿੰਟ ਖੜ ਜਾਓ,
ਜਾਂਦੇ। ਉਰੇ ਫੜਾਓ,
ਜਨਾਨੀਆਂ ਨੂੰ ਹੱਥ ਲਾਉਂਦੇ ਚੰਗੇ ਨਾ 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 ਨਾ, ਜਵਾਕਾਂ ਨੂੰ ਛੱਡ ਦੇ, ਛੱਡ ਦੇ ਨਿਮਰਤ, ਛੱਡ ਦੇ, ਕੋਈ ਗੱਲ ਕੱਲ
ਕੋਈ ਗੱਲ ਨਹੀਂ, ਖੜੋ ਇੱਕ ਮਿੰਟ ਖੜ ਜਾਓ।
ਇੱਧਰ ਆ ਪੁੱਤ।
ਕੋਈ ਗੱਲ। ਆ ਜਾ ਇੱਧਰ, ਆ ਜਾ ਇੱਧਰ, ਆ ਜਾ, ਆ ਲੈ ਲਾਲਾ ਨਾਲ ਆ ਜਾ ਇੱਧਰ।
ਐਵੇਂ ਤੁਸੀਂ ਨਿਆਣਿਆਂ ਨੂੰ ਕਿਵੇਂ ਹੈਮੇ ਪਏ ਆ ਇਹ।
ਨਹੀਂ ਨਹੀਂ, ਜਦੋਂ ਤੁਸੀਂ ਆਹ ਚੀਜ਼ਾਂ ਲੈ ਕੇ ਦਿੰਦੇ ਹੋ, ਹੁਣ ਮੈਨੂੰ ਦੱਸੋ ਪੁਲਿਸ ਕਿੱਥੇ ਕਿੱਥੇ ਹੋਊਗੀ? ਪੁਲਿਸ ਲੋਕਾਂ ਦੀ ਰਾਖੀ ਵਾਸਤੇ, ਸੁਰੱਖਿਆ ਵਾਸਤੇ।
ਭਰਾਵਾ, ਜਿਹੜੇ ਵੇਚਦੇ ਨਾ ਉਹਨਾਂ ਨੂੰ ਕਹੋ, ਨਿਆਣਿਆਂ ਨੂੰ ਨਾ ਕਹੋ। ਇਹਨਾਂ ਦਾ ਕੀ ਕਸੂਰ ਆ?
ਅਸੀਂ ਉਹ ਬਸ ਆਹੀ ਗੱਲ ਜਿਹੜੀ ਤੁਸੀਂ ਕਹਿੰਦੇ ਨੇ ਵੇਚਦੇ ਉਹਨਾਂ ਨੂੰ ਕਹੋ। ਪੁਲਿਸ ਜਿਹੜੀ ਲੋਕਾਂ ਦੀ ਰਾਖੀ ਵਾਸਤੇ ਨਾ, ਸੁਰੱਖਿਆ ਵਾਸਤੇ ਆ, ਕੱਲੇ ਕੱਲੇ ਘਰ ਦੀ ਸੁਰੱਖਿਆ ਵਾਸਤੇ ਪੁਲਿਸ ਨਹੀਂ ਵੀ ਤੁਹਾਡੇ ਘਰਾਂ ਦੇ ਵਿੱਚ ਆ ਕੇ ਦੇਖੀਏ। ਅਸੀਂ ਕੁਦਰਤੀ ਉੱਥੋਂ ਆ ਗਸ਼ਤ ਕਰਦੇ ਲੰਘ ਰਿਹਾ, ਮੈਂ ਦੇਖਿਆ ਉਹਨਾਂ ਨੂੰ, ਮੈਂ ਕਿਹਾ ਯਾਰ ਤੀਜੀ ਮੰਜ਼ਲ ਤੇ ਜਵਾਕ ਚੜੇ ਫਿਰਦੇ ਆ, ਮੁੰਡਿਆਂ ਨੂੰ ਆਖਿਆ ਆ ਕੇ ਦੇਖਦੇ ਚਾਈਨਾ ਡੋਰ ਅਜੇ ਕਹਿੰਦੇ ਪਿਛਲੇ ਛੱਪੜ ਚੱਕੋ ਪਰਲੇ ਪਾਸੇ।
ਇਹਨਾਂ ਨੂੰ ਬੱਚਿਆਂ ਨੂੰ ਪੁੱਛੋ ਤੁਸੀਂ ਲੈ ਕੇ ਕਿੱਥੋਂ ਆਏ, ਇਹ ਖਰੀਦੀ ਕਿੱਥੋਂ ਆਏ?
ਪਤਾ ਕਿੱਥੋਂ ਲੈ ਕੇ ਆਂਦੀ ਸੀ ਇਹ?
ਉਹ ਦੁਕਾਨ ਤੋਂ ਲੈ ਕੇ ਆਏ ਸੀਗੇ।
ਤੇ ਲੈ ਹੁਣ ਇਹਨਾਂ ਦਾ ਤਾਂ ਕੀ ਕਸੂਰ ਆ, ਨਿਆਣਿਆਂ ਨੇ ਤਾਂ ਖੇਡਣਾ ਏ।
ਇਹਨਾਂ ਦਾ ਕਸੂਰ ਭੈਣ ਜੀ ਜੇ ਸਾਹਮਣੇ ਮੈਂ ਅਸਲ ਮਾਪਿਆਂ ਤੋਂ ਬੇੜਾ ਗਰਕ ਹੁੰਦਾ ਗੁਰਪ੍ਰੀਤ ਬੱਚਿਆਂ ਦਾ।
ਤੁਸੀਂ ਸਮਝਾਉਣਾ ਉਹਨਾਂ ਨੂੰ ਕਿ ਲੈ ਵੇਖੋ ਜੀ, ਸਮਝਾਉਣਾ ਨਹੀਂ ਉਹਨਾਂ ਨੂੰ। ਸਹੀ ਗੱਲ ਹੈ ਜੀ।
ਮੈਨੂੰ ਇੱਕ ਗੱਲ ਦੱਸੋ ਵੀ ਜੇ ਤੁਹਾਡੇ ਜਵਾਕ ਦੇ ਸਾਹਮਣੇ ਸੱਪ ਫਿਰਦਾ ਹੋਵੇ, ਫੜਨ ਲੱਗੇ ਤੁਸੀਂ ਰੋਕੋਗੇ ਨਾ?
ਉਹ ਤਾਂ ਨਿਆਣੇ ਨੂੰ ਆਪ ਹੀ ਸਮਝ ਹੁੰਦੀ ਹੈ ਬਾਕੀ।
ਤੇ ਫਿਰ ਐਦੀ ਸਮਝ ਕਿਉਂ ਨਹੀਂ ਜਵਾਕਾਂ ਨੂੰ ਪਾਈ ਵੀ ਆਹ ਚੀਜ਼ਾਂ ਬੈਨ ਹੈ?
ਇਹ ਤਾਂ ਹੁਣ ਵੀਰ ਜੀ ਖੇਡਣ ਵਾਲੀਆਂ, ਜਵਾਕਾਂ ਨੂੰ ਕੀ ਪਤਾ ਵੀ ਇਹ ਬੈਨ ਆ ਚੀਜ਼ ਇਹ।
ਹੁਣ ਭੈਣ ਜੀ ਸਿੱਧੇ ਸ਼ਬਦਾਂ 'ਚ ਦੇਖੋ, ਤੁਸੀਂ ਜਨਾਨੀ ਹੋ, ਘਰ ਵਾਲਾ ਕਿੱਥੇ ਤੁਹਾਡਾ, ਇਹਨਾਂ ਦਾ ਡੈਡੀ ਕਿੱਥੇ
ਉਹ ਤਾਂ ਹੈ ਨੀ ਗੇ ਘਰੇ, ਬਾਹਰ ਗਏ ਹੋਏ ਨੇ, ਉਹਨਾਂ ਦਾ ਨਹੀਂ ਕੋਈ ਪਤਾ।
ਕਿੱਥੇ ਹੈ, ਕਦੋਂ ਆਉਣਗੇ? ਫਿਰ ਭੈਣ ਜੀ ਤੁਹਾਨੂੰ ਨਾਲ ਚੱਲਣਾ ਪਊਗਾ ਥਾਣੇ।
ਐਵੇਂ ਵੀਰ ਜੀ ਅਸੀਂ ਕੋਈ ਕਤਲ ਕਰਤਾ ਮੇਰੇ ਬੱਚਿਆਂ ਨੇ ਜਾਂ ਮੈਂ ਕਰਤਾ ਕਤਲ ਕੋਈ?
ਤੁਸੀਂ ਕਤਲ ਤੋਂ ਘੱਟ ਨਹੀਂ ਭੈਣੇ, 307 ਲੱਗਦੀ ਇਹਦੇ ਤੇ। ਤੁਸੀਂ ਧਾਰਾਵਾਂ ਨਹੀਂ ਜਾਣਦੇ, ਅਸੀਂ ਜਾਣਦੇ ਹਾਂ ਕਾਨੂੰਨ ਨੂੰ। ਜੇ ਬੰਦਾ ਜਿਹੜਾ ਮਾਰਨ ਦਾ ਇਰਾਦਾ ਹੋਵੇ ਨਾ ਤਾਂ ਉਹ 307 ਲੱਗਦੀ, ਬੰਦਾ ਮਾਰ ਦੋ 302 ਲੱਗਦੀ ਹੈ, ਇਹਦੇ ਤੇ 307 ਲੱਗਦੀ ਹੈ ਚਾਈਨਾ ਡੋਰ ਤੇ।
ਅਸੀਂ ਕੋਈ ਮਾਰਿਆ ਇਹ ਪਤੰਗ ਚੜਾਇਆ?
ਨਾਲੇ ਮੈਡਮ ਉੱਚੀ ਨਾ ਬੋਲੋ ਸਰ ਨਾਲ, ਗੁਨਾਹ ਤੁਹਾਡਾ ਹੈਗਾ ਤੁਹਾਡੇ ਬੱਚਿਆਂ ਦਾ, ਤੇ ਇਹਨਾਂ ਨੂੰ ਪ੍ਰੋਪਰ ਪੁੱਛੋ ਕਿੱਥੋਂ ਲਿਆਂਦੀ ਹੈ, ਤੇ ਅਸੀਂ ਉੱਥੇ ਚੱਲਦੇ ਹਾਂ ਨਾਲ ਤੁਹਾਡੇ। ਚਲੋ ਪੁੱਛੋ।
ਧਰਾਵਾਂ ਤੁਹਾਨੂੰ ਉੱਥੇ ਪਤਾ ਲੱਗ ਹੀ ਜਾਣੀਆਂ। ਚਲੋ
ਹਾਂ, ਕਿਹੜੀਆਂ ਕਿਹੜੀਆਂ ਲੱਗਦੀਆਂ?
ਤੁਹਾਨੂੰ ਇੱਕ ਵਾਰੀ ਥਾਣੇ ਜਾਣਾ ਪੈਣਾ। ਬੱਚਿਆਂ ਨੂੰ ਦੇਖੋ ਛੋਟੇ।
ਨਹੀਂ ਵੀਰ ਜੀ, ਨਾ ਤਾਂ ਮੈਂ ਇਹਨਾਂ ਨੂੰ ਜਾਣ ਦੇਣਾ ਤੇ ਨਾ ਮੈਂ ਖੁਦ ਜਾਣਾ। ਇਹਨਾਂ ਦਾ ਡੈਡੀ ਘਰੇ ਹੈ ਨਹੀਂ, ਜਦੋਂ ਆ ਗਏ ਉਹਨਾਂ ਨਾਲ ਤੁਸੀਂ ਗੱਲ ਕਰ ਲਓ ਜੀ।
ਭੈਣ ਜੀ ਜੇ ਤਾਂ ਤੁਸੀਂ ਇੱਦਾਂ ਮੇਰੇ ਨਾਲ ਬੈਠ ਕੇ ਚੱਲੋਗੇ ਤਾਂ ਬੜੀ ਵਧੀਆ ਗੱਲ ਹੈ, ਜੇ ਮੈਨੂੰ ਲੇਡੀ ਪੁਲਿਸ ਬੁਲਾਉਣੀ ਪਈ ਤਾਂ ਫਿਰ ਕਾਰਵਾਈ ਤੁਹਾਡੇ ਤੇ ਬਣ ਜਾਣੀ ਹੈ। ਪਰਚਾ ਹੋਣਾ ਜੀ 307 ਦਾ ਇਹਨਾਂ ਤੇ। ਇਹ ਨਾਬਾਲਗ ਹੈ, 18 ਸਾਲ ਦਾ ਹੋਇਆ ਨਾ ਜੋ ਕੋਈ ਛੋਟੇ 18 ਤੋਂ, ਇਹਨਾਂ ਤੇ ਕਾਰਵਾਈ ਨਹੀਂ ਭੈਣ ਜੀ ਤੁਹਾਡੇ ਤੇ ਪੈਣੀ ਜਾਂ ਤੁਹਾਡੇ ਘਰ ਵਾਲੇ ਤੇ ਪੈਣੀ ਹੈ, ਠੀਕ ਹੈ।
ਨਹੀਂ ਨਹੀਂ, ਇਹ 17 ਕੁ ਸਾਲ ਦਾ। ਹਾਂ
ਉਹਦੇ ਤੇ ਪਰਚਾ ਦੇਣਾ ਪੈਣਾ ਸਾਨੂੰ 307 ਦਾ। ਜਿਹਨੇ ਵੇਚੀ ਆ ਉਹਦੇ ਤੇ ਵੀ ਪੁੱਤ ਚੁੱਪ ਕਰਕੇ ਉਹਦੇ ਕੋਲ ਲੈ ਚਲੋ ਜਿਹਨੇ ਵੇਚੀ ਹੈ, ਠੀਕ ਹੈ।
ਠੀਕ ਹੈ ਜੀ।
ਤੁਹਾਡਾ ਬਚਾਅ ਹੋ ਸਕਦਾ ਹੋ ਜੇ।
ਚੱਲ ਵੇ ਭਰਾਵਾ, ਅਸੀਂ ਨਹੀਂ ਕਿਤੇ ਵੀ ਜਾਣਾਗਾ।
ਭੈਣ ਜੀ ਮੈਨੂੰ ਲੇਡੀ ਪੁਲਿਸ ਨਹੀਂ,
ਤੁਸੀਂ ਤਾਂ ਉਹੀ ਗੱਲ ਆਣ ਕੇ ਲਿਆ ਖਾਮ ਖਾ ਦਾ
ਮੈਡਮ ਇਹ ਤਾਂ ਜਾਣਾ ਹੀ, ਤੁਹਾਨੂੰ ਲੈ ਕੇ ਜਾਣਾ ਹੀ ਪੈਣਾ।
ਦੇਖੋ ਮੇਰੀ ਗੱਲ ਸੁਣੋ, ਮੈਂ
ਵੀ ਇੱਕ ਤੁਹਾਡੇ ਤੋਂ ਨਹੀਂ ਥੱਲੇ ਉਤਰਿਆ ਜਾਂਦਾ ਸੀ।
ਤੇ ਤੁਸੀਂ ਕਿਹਨੇ ਲਾਉਣਾ ਥੱਲੇ ਭੈਣੇ, ਕਮਾਲ ਕਰਦੀ ਹੈ। ਤੁਸੀਂ ਮਾਂ ਤੂੰ ਉੱਥੇ ਉਹ ਟੌਰ ਦਾ ਟਰੈਕਟਰ ਦੇ ਮੂਹਰੇ ਤੁਰੀ ਫਿਰਦੀ, ਪਤਾ ਨਹੀਂ ਕੀ ਕਰਦੀ, ਜੋ ਵੀ ਚੱਲ ਕੰਮ ਧੰਦਾ ਮੈਂ ਕੀ ਲੈਣਾ।
ਜ਼ਿੰਮੇਵਾਰੀ ਤੁਹਾਡੀ ਹੈ ਬੱਚਿਆਂ ਨੂੰ ਸਮਝਾਉਣ ਦੀ।
ਤੀਜੀ ਮੰਜ਼ਲ ਤੇ ਜਵਾਕ ਚੜੇ, ਜੇ ਡਿੱਗ ਕੇ ਮਣਕਾ ਟੁੱਟ ਕੇ ਫੇਰ।
ਜ਼ਿੰਮੇਵਾਰੀ ਕਿਹਦੀ ਹੈ ਮੈਡਮ?
ਜ਼ਿੰਮੇਵਾਰੀ ਤਾਂ ਮਾਂ ਪਿਓ ਦੀ, ਹੁਣ ਬੱਚਿਆਂ ਦੇ ਮਗਰ ਕਿੱਥੋਂ ਮਾਂ ਪਿਓ ਤੁਰਿਆ ਫਿਰੇ, ਘਰ ਦੇ ਵੀ ਕੰਮ ਕਰਨੇ ਹੁੰਦੇ ਵੀਰੇ ਸੌ।
ਉਦੋਂ ਬਾਅਦ ਫਿਰ ਤੁਸੀਂ ਰੋਨੇ ਹੋਣਾ। ਆ ਪਿੱਛੇ ਦੇਖੇ ਨਹੀਂ ਡੇਲੀ ਖਬਰਾਂ ਚੱਲੀ ਜਾਂਦੀਆਂ ਟੀਵੀ ਤੇ, ਤੁਹਾਨੂੰ ਕਾਹਨੂੰ ਪਤਾ ਲੱਗਦਾ। ਬਾਅਦ ਵਿੱਚ ਰੋਣ ਤੋਂ ਬਿਨਾਂ ਕੁਝ ਨਹੀਂ ਰਹਿ ਜਾਂਦਾ, ਪਛਤਾਵਾ ਇਕੱਲਾ ਪੱਲੇ।
ਚਲੋ ਆਪਾਂ ਨਾ ਬਹਿਸ ਕਾਹਨੂੰ ਪੈਣਾ ਭੈਣ ਜੀ।
ਨਹੀਂ ਵੀਰੇ, ਅਸੀਂ ਤਾਂ ਨਹੀਂ ਜਾਣਾ, ਰਾਜੀ ਰਹਿ ਗੁੱਸੇ ਰਹੋ, ਅਸੀਂ ਨਹੀਂ ਜਾਣਾ।
ਦੇਖੋ ਭੈਣਾਂ ਭਰਾਵਾਂ ਕੋ
ਮੇਰੇ ਕੋਈ ਬੱਚਿਆਂ ਨੇ ਕਤਲ ਨਹੀਂ ਕੀਤਾ ਕੋਈ, ਮੈਂ ਕਤਲ ਨਹੀਂ ਕੀਤਾ, ਅਸੀਂ ਕਾਹਤੋਂ ਤੁਹਾਡੇ ਨਾਲ ਜਾਗੇ?
ਮੇਰੀ ਗੱਲ ਸੁਣ ਲਓ, ਮੈਂ ਹੁਣ ਤੁਹਾਨੂੰ ਪਿਆਰ ਨਾਲ ਕਹਿ ਰਿਹਾ, ਜੇ ਮੈਂ ਲੇਡੀ ਪੁਲਿਸ ਇੱਕ ਮੁਲਾਜ਼ਮ ਬੁਲਾ ਲਈ ਨਾ, ਅਸੀਂ ਤਾਂ ਕੁਦਰਤੀ ਗਸ਼ਤ ਕਰਦੇ ਲੰਘਦੇ, ਨਹੀਂ ਤਾਂ ਨਾਲ ਲੈ ਕੇ ਆਉਣੀ ਸੀਗੀ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਉਹ ਸੁਭਾਅ ਨਹੀਂ ਹੈਗਾ ਵੀ ਮੈਂ ਜਨਾਨੀਆਂ ਨਾਲ ਧੱਕਾ ਮੁੱਕੀ ਕਰਾਂ। ਬੱਚਿਆਂ ਨੂੰ ਨਾਲ ਲੈ ਕੇ ਸਿਰਫ ਉਸ ਦੁਕਾਨ ਤੇ ਚੱਲੋ ਜਿਹੜੇ ਬੰਦੇ ਨੇ ਡੋਰ ਵੇਚੀ ਹੈ।
ਕਿੱਥੋਂ ਲਿਆਂਦੀ ਸੀ?
ਤੁਸੀਂ ਨਾਲ ਚੱਲੋ, ਜ਼ਿੰਮੇਵਾਰੀ ਹੁੰਦੀ।
ਚਲੋ ਆਜੋ।
ਹਾਂ ਆਓ ਬੈਠੋ,
ਚਲ ਤੁਰੋ।
ਇੰਨਾ ਲਹੂ ਪੀਂਦੇ ਆ,
ਨਿਮਰਤ ਬਿਠਾਓ ਇਹਨਾਂ ਨੂੰ ਨਾਲ, ਬੱਚਿਆਂ ਨੂੰ ਪਿੱਛੇ ਲੰਘਾ ਦਿਓ ਗੱਡੀ 'ਚ, ਭੈਣ ਜੀ ਨੂੰ ਬਿਠਾਓ ਨਾਲ। ਮਾਫੀ ਚਾਹੁੰਦੇ ਭੈਣ ਜੀ, ਪਰ ਤੁਹਾਡੀ ਗਲਤੀ ਹੈ, ਠੀਕ ਹੈ, ਸਾਨੂੰ ਆਪਦੀ ਕਾਨੂੰਨੀ ਕਾਰਵਾਈ ਜਿਹੜੀ ਹੁਣ ਅਮਲ 'ਚ ਲਿਆਉਣਾ ਪੈਂਦਾ।
ਕੋਈ ਗੱਲ ਤਾਂ ਹੈ ਵੀ ਨਹੀਂ ਸੀ ਵੀਰ ਜੀ ਐਡੀ।
ਬਹੁਤ ਵੱਡੀ ਗੱਲ ਹੈ ਭੈਣ ਜੀ, ਕਿਉਂ ਨਹੀਂ ਗੱਲ ਇਹ?
ਤੁਸੀਂ ਇਹਨਾਂ ਨੂੰ ਲੈ ਜਾਂਦੇ, ਪੁੱਛ ਦੱਸ ਕਰਕੇ ਇਹਨਾਂ ਨੂੰ ਦੁਕਾਨ ਤੋਂ ਮੋੜ ਲੈਂਦੇ।
ਨਹੀਂ ਜੀ, ਬੱਚਿਆਂ ਨੂੰ ਅਸੀਂ ਨਾਬਾਲਗ ਬੱਚੇ ਏਦਾਂ ਨਹੀਂ ਅਸੀਂ ਲਿਜਾ ਸਕਦੇ।
ਚਲੋ ਚਲੋ ਕੋਈ ਨਹੀਂ ਬੈਠੋ।
ਬੇਟਾ ਕਿੱਧਰ ਨੂੰ ਚੱਲੀਏ?
ਦੱਸੋ ਫਿਰ ਤਾਂ
ਇਹ ਦਾਣਾ ਮੰਡੀ ਲੈ ਕੇ ਆਏ ਉੱਧਰੋਂ ਜੀ।
ਦਾਣਾ ਮੰਡੀ ਤੋਂ ਆਂਦੇ।
ਦਾਣਾ ਮੰਡੀ ਵਾਲੇ ਪਾਸੇ। ਭੈਣੇ ਕਿਹੜੀ ਦੁਕਾਨ ਹੈ? ਓਏ ਕਾਕੇ ਕਿਹੜੀ ਦੁਕਾਨ ਆਹੀ ਆ ਓਏ?
ਦੱਸੋ ਕਿਹੜੀ ਦੁਕਾਨ?
ਹੈਂ?
ਲਾਲ ਗਈ ਥੱਲੇ ਇਹਨਾਂ ਨੂੰ।
ਭੈਣੇ, ਕੀ ਨਾਂ ਤੁਹਾਡੇ ਜਵਾਕ ਦਾ? ਅਨਮੋਲ ਹੈ ਇਹਦਾ?
ਅਨਮੋਲ, ਹਾਂਜੀ।
ਦੂਜੇ ਦਾ ਕੀ ਨਾਂ ਸੀ? ਤੇਰਾ ਕੀ ਨਾਂ ਵੱਡਿਆ?
ਨਵਜੋਤ ਜੀ।
ਨਵਜੋਤ। ਐਸੇ ਦੁਕਾਨ ਤੋਂ ਲਈ ਨਾ ਡੋਰ?
ਹਾਂਜੀ ਹਾਂਜੀ।
ਤੇ ਇਹਦੇ ਕੋਲ ਪਤੰਗ ਪਤੰਗ ਤਾਂ ਦਿੰਦੇ ਨਹੀਂ ਯਾਰ। ਨਹੀਂ, ਇੱਥੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਡੋਰ ਇੱਥੋਂ ਮਿਲਦੀ ਹੈ, ਚਾਈਨਾ ਡੋਰ? ਇੱਥੋਂ ਲੈ ਗਏ ਆ ਪੱਕਾ?
ਹਾਂਜੀ।
ਡੋਰ ਇੱਥੋਂ ਦਿੱਤੀ ਹੈ ਕੱਢ ਕੇ?
ਹਾਂਜੀ ਹਾਂਜੀ, ਡੋਰ ਇੱਥੋਂ ਦਿੱਤੀ ਹੈ ਜੀ।
ਤੂੰ ਵੇਖਿਆ ਕਾਹਦੇ ਚੋਂ ਕੱਢੀ ਹੈ?
ਗੱਟਾ ਜਿਹਾ ਸੀਗਾ ਜੀ।
ਛੋਟੇ, ਚੱਲੀਏ ਫਿਰ ਨਿਮਰਤ?
ਹਾਂਜੀ ਹਾਂਜੀ।
ਚਲੋ ਜੀ, ਕਰੀਏ ਪਤਾ ਜੀ।
ਤੂੰ ਬੈਠਾ ਰਹੀ, ਦੇਖੋ ਭੱਜਣ ਭੁੱਜਣ ਦੀ ਕੋਸ਼ਿਸ਼ ਨਾ ਕਰੀ, ਠੀਕ ਹੈ?
ਨਹੀਂ ਜੀ।
ਹਾਂ, ਤੇ ਨਹੀਂ ਅੱਗੇ ਤਾਂ ਪਹਿਲਾਂ ਚਪੇੜਾ ਪੈ ਜਾਂਦਾ, ਗਿੱਟੇ ਤੋੜੂ ਮੈਂ ਤੇਰੇ ਜੇ ਭੱਜਿਆ।
ਨਹੀਂ ਜੀ।
ਚੋ ਜਵਾਨੀ ਬਰਬਾਦ ਕਰਤੀ ਤੁਸੀਂ। ਲੰਡੂ ਜੀ ਦੁਕਾਨਦਾਰੀ ਹੈ ਵੈਸੇ ਹਨਾ?
ਅੱਡੇ ਫਿਰ ਇਹੋ ਜਿਹੇ ਹੁੰਦੇ ਨੇ ਜੀ।
ਕਿਉਂ ਨਾ ਮਰਤ?
ਹਾਂਜੀ ਵੀਰੇ।
ਤੇ ਜਿੰਨੇ ਦੋ ਨੰਬਰ ਦੇ ਕੰਮ ਇਹੋ ਜਿਹੇ ਥਾਂ ਤੇ।
ਦੁਕਾਨ ਲੰਡੂ ਉਹ ਦੇਖ,
ਵਿਹਲੇ ਥਾਂ ਤੇ ਕਰਦੇ ਕੰਮ ਹੀ ਕੰਮ।
ਉਹ ਨਿਖਰਿਆ ਬੈਠਾ। ਰਾਮ ਰਾਮ ਜੀ।
ਆਓ ਜੀ, ਆਓ ਜੀ SHO ਸਾਹਿਬ, ਅਸੀਂ ਤਾਂ ਥਾਣੇ ਆਉਣਾ, ਤੁਹਾਨੂੰ ਜੀ ਆਇਆਂ ਕਹਿਣ ਜੀ।
ਹੋਰ ਸੇਠ ਜੀ?
ਅੱਜ ਤੱਕ ਦੇ ਘਰੇ ਲੈਣ ਆ ਗਏ ਜੀ।
ਨਹੀਂ ਨਹੀਂ ਜੀ, ਜੀ ਆਇਆ, ਅਸੀਂ ਤੈਨੂੰ ਕਹਿਣ ਪਹੁੰਚ ਗਏ ਹਾਂ।
ਬਸ ਜੀ ਬੈਠੋ ਸਰ, ਬੈਠੋ ਜੀ,
ਨਹੀਂ ਕੋਈ ਨਹੀਂ, ਬਸ ਬੈਠਣਾ ਨਹੀਂਗਾ।
ਹੁਕਮ ਕਰੋ ਜੀ, ਕੀ ਪੀਓਗੇ ਜੀ?
ਤੇ ਉਹ ਨਹੀਂ ਨਹੀਂ, ਕੁਛ ਨਹੀਂ ਪੀਣਾਗਾ, ਸਾਰਾ ਸਾਰਾ ਕੁਛ ਹੋ ਨਹੀਂ ਨਹੀਂ, ਚਾਹ ਚੂ ਅਸੀਂ ਪੀਂਦੇ ਨਹੀਂ, ਪਾਣੀ ਸਾਡੀ ਗੱਡੀ 'ਚ ਹੁੰਦਾ।
ਦੱਸੋ। ਹਾਂਜੀ ਸਰ, ਕੀ ਪੀਓਗੇ? ਹਾਂਜੀ ਹਾਂਜੀ ਹਾਂਜੀ
ਮੈਨੂੰ ਇੱਕ ਗੱਲ ਸਾਫ਼ ਸ਼ਬਦਾਂ 'ਚ ਦੱਸ ਦਿਓ, ਮੈਨੂੰ ਤੁਹਾਡੀ ਦੁਕਾਨ ਦਾ ਪਤਾ ਲੱਗਿਆ, ਮੁੱਕਰਨ ਦੀ ਕੋਸ਼ਿਸ਼ ਨਾ ਕਰੀ।
ਹਾਂਜੀ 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 ਹਾਂਜੀ, ਦੱਸੋ।
ਡੋਰ ਵੇਚਦੇ ਹੋ, ਚਾਈਨਾ ਡੋਰ?
ਨਾ ਜੀ ਨਾ, ਅਸੀਂ ਤਾਂ ਇਹ ਕੰਮ ਹੀ ਨਹੀਂ ਕਰਦੇ ਜੀ।
ਕੰਮ ਨਹੀਂ ਕਰਦੇ, ਡੋਰ ਵੇਚਦੇ ਹੋ?
ਨਹੀਂ ਸਰਦਾਰ ਜੀ, ਅਸੀਂ ਨਹੀਂ ਨਹੀਂ ਨਹੀਂ, ਅਸੀਂ ਸਾਡਾ ਕੰਮ ਹੀ ਨਹੀਂ ਡੋਰ ਵਾਲਾ ਜੀ।
ਮੈਂ ਕੰਮ ਨਹੀਂ ਕਿਹਾ, ਮੈਂ ਨਹੀਂ ਆਖਿਆ ਤੁਹਾਡੀ।
ਸਾਡੇ ਕੋਲ ਤਾਂ ਨੂਣ ਮਿਰਚਾਂ ਮਸਾਲੇ ਜੀ, ਆ ਭੁਜੀਏ ਪਏ ਆ ਬੱਚਿਆਂ ਵਾਸਤੇ, ਆਪੇ ਕੁਰਕੁਰੇ ਦੇਖੋ ਜੀ, ਦਾਲਾਂ ਪਈਆਂ ਜੀ ਸਾਡੇ ਕੋਲੇ। ਸਾਡੇ ਕੋਲ ਡੋਰ ਦਾ ਕੀ ਕੰਮ?
ਦੇਖੋ ਸੇਠ ਜੀ, ਮੇਰੀ ਗੱਲ ਸੁਣ ਲਓ, ਤੁਹਾਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ ਵੀ ਤੁਹਾਡੇ ਬਾਊ ਜੀ ਹੋਰ ਬੈਠੇ ਜਿੱਦੇ ਮੈਂ ਇੱਥੇ ਮੁੰਡਿਆਂ ਨਾਲ ਆ ਕੇ ਗਿਆ ਸਿਵਲ 'ਚ, ਅਸੀਂ ਸਾਰੇ ਜਿੱਦੇ ਮੈਂ 4 ਦਿਨ ਪਹਿਲਾਂ ਆਇਆ ਨਾ, ਬੈਠੇ ਸੀ ਨਾ, ਉਹਨਾਂ ਨੇ ਦੱਸਿਆ ਤੁਹਾਨੂੰ?
ਹਾਂਜੀ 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 ਹਾਂਜੀ, ਆਪਣੇ ਵੱਡੇ, ਹਾਂਜੀ ਹਾਂਜੀ, ਵੱਡੇ ਬਾਊ ਜੀ ਬੈਠੇ ਸੀ। ਹਾਂਜੀ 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 ਹਾਂਜੀ
ਦੇਖੋ, ਉਹਦੇ ਬਾਊ ਜੀ ਕੋਲ ਆਏ ਆ, ਅਸੀਂ ਵੇਖਿਆ ਵੀ ਤੁਸੀਂ ਆ ਮਾੜੇ ਮੋਟੇ ਆ ਜਵਾਕਾਂ ਦੇ ਖਾਣ ਖੂਣ ਵਾਲੇ ਪੈਕਟ ਜੇ ਰੱਖੀ ਬੈਠੇ ਹੋ, ਠੀਕ ਹੈ?
ਹਾਂਜੀ ਹਾਂਜੀ
ਅਸੀਂ ਸਾਰੀਆਂ ਦੁਕਾਨਾਂ ਤੇ ਬਕਾਇਦਾ ਜਿਹੜੇ ਪਤੰਗ ਲਾਂਚ ਕਰਕੇ ਵੰਡੇ ਆ ਵੀ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਉਣੇਗੇ।
ਹਾਂਜੀ ਹਾਂਜੀ ਨਹੀਂ,
ਜੇ ਸਾਨੂੰ ਪਤਾ ਹੁੰਦਾ ਤੁਹਾਡੇ ਕੋਲ ਡੋਰ ਪਤੰਗ ਹੈ ਤਾਂ ਅਸੀਂ ਦੇ ਕੇ ਜਾਂਦੇ, ਪਰ ਹੁਣ ਸਾਨੂੰ ਪਤਾ ਲੱਗਿਆ ਇੱਕ ਜਿੱਥੇ ਤੇਰੇ ਬਾਊ ਜੀ ਬੈਠੇ ਉੱਥੇ ਉਹ ਮੰਡੀ ਵਾਲੀ ਦੁਕਾਨ ਤੇ ਉੱਥੇ ਬੈਠੇ ਆ।
ਹਾਂਜੀ ਹਾਂਜੀ ਹਾਂਜੀ, ਵੱਡੇ ਬਾਊ ਜੀ ਬੈਠੇ ਜੀ। ਹਾਂਜੀ ਹਾਂਜੀ
ਪਹਿਲਾਂ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ, ਆ ਚਾਰ ਕੁ ਗੱਟੇ ਰੱਖੀ ਬੈਠਾ ਯਾਰ, ਆ ਚਾਰ ਕੁ ਸਾਬਣਾਂ ਪਈਆਂ, ਆ ਤੇਲ ਦੀਆਂ ਸ਼ੀਸ਼ੀਆਂ ਪਈਆਂ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਸਾਰਾ ਵਧੀਆ ਕੰਪਨੀ ਦਾ ਮਾਲ ਹੈ ਜੀ, ਦੂਰੋਂ ਦੂਰੋਂ ਆਉਂਦੇ ਸਾਡੇ ਕੋਲ ਲੈਣ ਵਾਸਤੇ ਜੀ।
ਨਹੀਂ, ਵਧੀਆ ਕੰਪਨੀ ਦਾ ਯਾਰ ਆ ਤੇਰੇ। ਮੈਨੂੰ ਇੱਕ ਗੱਲ ਦੱਸੋ, ਸਾਰੀ ਮੰਡੀ ਤੋਂ ਬਾਹਰ ਆ 10 ਝੁੱਗੀਆਂ ਤੇਰੇ ਮੂਹਰੇ, ਇਹ 10 ਝੁੱਗੀਆਂ ਤੇ ਹੱਥ ਨੂੰ ਕਿੰਨਾ ਕੁ ਸਮਾਨ ਵੇਚ ਯਾਰ?
ਹਾਂਜੀ ਹਾਂਜੀ ਹਾਂਜੀ, ਨਹੀਂ ਜੀ, ਇਹ ਦਾਣਾ ਮੰਡੀ ਜਦੋਂ ਲੱਗਦੀ ਹੈ, ਦਾਣਾ ਮੰਡੀ ਸਾਰੇ ਸਾਰੇ ਸਾਡੇ ਕੋਲ ਆਉਂਦੇ ਆ ਪਿੰਡਾਂ ਵਾਲੇ, ਸਾਡੇ ਕੋਲ ਵਧੀਆ ਸਮਾਨ ਮਿਲਦਾ ਜੀ।
ਹੁਣ ਤਾਂ ਦਾਣਾ ਮੰਡੀ ਕਣਕ ਸੇੜ ਉਹ ਯਾਰ ਵਧੀਆ ਸਮਾਨ ਛੇੜ,
ਤੁਸੀਂ ਫਿਰ ਮੰਨਦੇ ਆ ਕਿ ਦੂਜੇ ਤਰੀਕੇ ਨਾਲ ਬਣਾ ਕੇ ਜੀ?
ਹਾਂਜੀ, ਉਹ ਨਹੀਂ ਜੀ, ਅਸੀਂ ਦੋ ਨੰਬਰ ਦਾ ਧੰਦਾ ਨਹੀਂ ਕਰਦੇ ਜੀ। ਸਾਡੇ ਕੋਲ ਤਾਂ ਨਾ ਕੋਈ ਪਤੰਗ ਆ, ਨਾ ਕੋਈ ਡੋਰਾ। ਦੇਖੋ ਜੀ, ਇਹ ਦੇਖੋ ਬਾਜ਼ਾਰ।
ਪਤੰਗ ਪਤੰਗ ਉੱਥੇ ਰੱਖਦੇ ਜੀ, ਪਤੰਗ ਪਤੰਗ ਉੱਥੇ
ਸਾਨੂੰ ਬੱਚਿਆਂ ਨੇ ਦੱਸਿਆ ਵੀ ਇੱਥੋਂ ਹੀ ਲੈ ਕੇ ਗਏ ਆ ਜੀ। ਤੁਸੀਂ ਦੂਜੀ ਸ਼ੌਪ ਤੇ
ਉਹ ਨਹੀਂ ਜੀ ਨਹੀਂ, ਉਹ ਤੁਹਾਨੂੰ,
ਰੱਖਦੇ, ਡੋਰ ਇੱਥੇ ਲਕੋਈ ਬੈਠੇ ਹੋਣਗੇ।
ਪਤੰਗ ਰੱਖਦੇ ਆ, ਹਾਂ ਇੱਧਰ
ਉਹ ਸਰਦਾਰ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ, ਸਾਡੇ ਕੋਲ ਨਹੀਂ।
ਇਹਨੂੰ ਸਮਝਾਓ ਯਾਰ, ਜੇ ਮੈਂ ਸਮਝਾਇਆ ਨਾ ਤੇ ਕੰਮ ਖਰਾਬ ਹੋ ਜਾਊਗਾ।
ਨਹੀਂ ਨਹੀਂ ਜੀ, ਨਹੀਂ ਨਹੀਂ, ਤੁਸੀਂ ਦੱਸੋ ਮੈਨੂੰ ਕੌਣ ਲੈ ਗਿਆ?
ਕੋਈ ਕਹਿ ਰਹੇ ਫਿਰ ਦੂਜੇ ਤਰੀਕੇ ਨਾਲ ਅਸੀਂ ਕਢਾ ਲੈਂਦੇ ਆ ਜੀ।
ਤੁਸੀਂ ਮੇਰੀ ਗੱਲ ਸੁਣੋ ਸਰਦਾਰ ਜੀ, ਦੱਸੋ ਕੌਣ ਲੈ ਗਿਆ ਸਾਡੇ ਕੋਲ ਡੋਰ? ਉਹਨੇ ਗੱਲ ਕਰ
ਜੇ ਅਸੀਂ
ਬੱਚੇ ਲੈ ਕੇ
ਲੈਂਦੇ ਨੇ।
ਸਬੂਤ ਲਿਆਂਦਾ।
ਹਾਂਜੀ, ਫਿਰ ਅਸੀਂ ਦੇਣਦਾਰ ਹਾਂ ਜੀ, ਚਲੋ।
ਅਨਾਉਂਸਮੈਂਟ ਬਕਾਇਦਾ ਕਰਾਈ ਸੀ ਆਉਂਦਿਆਂ ਸਰ ਮੈਂ, ਠੀਕ ਹੈ?
ਹਾਂਜੀ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਰਕਾਰ ਦੀਆਂ ਹਦਾਇਤਾਂ ਸਖਤ ਹੈ, DGP ਸਾਹਿਬ ਦੀਆਂ, ਮਾਨਯੋਗ SSP ਸਾਹਿਬਾਨ ਦੀਆਂ ਸਖਤ ਹਦਾਇਤਾਂ, ਤੁਹਾਨੂੰ ਪਤਾ ਇਸ ਗੱਲ ਦਾ।
ਹਾਂਜੀ ਹਾਂਜੀ ਹਾਂਜੀ
ਤੇ ਅਨਾਉਂਸਮੈਂਟ ਬਕਾਇਦਾ ਕਰਾਈ ਕਿ ਚਾਈਨਾ ਡੋਰ ਨਾ ਕਿਸੇ ਨੇ ਵੇਚਣੀ ਨਾ ਖਰੀਦਣੀ ਕਿਸੇ ਨੇ, ਪਰ ਤੁਹਾਡੀ ਐਸ ਦੁਕਾਨ ਤੋਂ ਚਾਈਨਾ ਡੋਰ ਬੱਚੇ ਲੈ ਕੇ ਗਏ ਆ।
ਹਾਂਜੀ ਹਾਂਜੀ, ਨਹੀਂ ਨਹੀਂ ਸਰਦਾਰ ਜੀ, ਗਲਤਫਹਿਮੀ ਹੋ ਗਈ। ਤੁਸੀਂ ਬੱਚਿਆਂ ਨੂੰ ਵੀ ਪੁੱਛੋ ਵੀ ਕਿਹਦੇ ਕੋਲ ਲੈ
ਨਹੀਂ,
ਤੁਸੀਂ ਨਿਮਰਤਾ ਐਂ ਕਰੋ,
ਗਏ।
ਗਲਤ ਫਹਿਮੀ ਨਹੀਂ
ਇੱਕ ਮਿੰਟ, ਆ ਤੁਹਾਡੇ ਕਾਹਦੇ ਗੱਟੇ ਕਾਹਦੇ ਭਰੇ ਆ ਸਾਰੇ?
ਹਾਂਜੀ, ਇਹ ਸਾਰੇ ਦਾਲਾਂ ਪਈਆਂ ਜੀ, ਕਿਸੇ 'ਚ ਚਾਹ ਪੱਤੀ ਪਈ ਹੈ, ਕਿਸੇ 'ਚ ਖੰਡ ਪਈ ਹੈ ਜੀ, ਕਿਸੇ 'ਚ।
ਮਾੜਾ ਚੈੱਕ ਨਾ ਕਰ ਲਈਏ ਅਸੀਂ।
ਹਾਂ ਦੇਖੋ ਦੇਖੋ ਨਿਮਰਤ, ਆ ਵੇਖੋ ਦਾਲਾਂ ਪੱਤੀ ਪੁੱਤੀ ਵੇਖੋ।
ਹਾਂ, ਕਰ ਲਓ, ਚੈੱਕ ਕਰ ਲਓ ਜੀ। ਉਹ ਮਾਰਾ ਵਿਸ਼ਵਾਸ ਵੀ ਕੋਈ ਚੀਜ਼ ਹੁੰਦੀ ਜੀ, ਭਰੋਸਾ ਕਰੀ ਜਾਂਦਾ ਸਰਦਾਰ ਜੀ।
ਨਹੀਂ ਨਹੀਂ
ਦੇਖ ਲਓ, ਦੇਖੋ, ਕਰ ਲਓ, ਕਰ ਲਓ ਚੈੱਕ। ਔਰ ਨਹੀਂ ਹੈ ਨਹੀਂ ਜੀ, ਇਧਰ ਇੱਕ ਮੈਂ ਦਿਖਾਉਂਦਾ ਤੁਹਾਨੂੰ ਇਧਰ ਮਿੰਟ, ਇੱਕ ਮਿੰਟ,
ਨਹੀਂ ਨਹੀਂ, ਤੂੰ ਕਾਹਦੇ ਵਾਸਤੇ
ਨਹੀਂ
ਆਹ ਦੇਖ ਲਓ,
ਵਿੱਚ
ਇੱਕ ਮਿੰਟ,
ਖੜੋ
ਚੜਦਾ ਹੈ?
ਨਹੀਂ, ਕੋਈ ਨਹੀਂ, ਤੁਸੀਂ ਆ ਜਾਓ, ਇੱਧਰ ਆ
ਇੱਕ ਮਿੰਟ ਰੁਕੋ,
ਮੈਂ ਦਿਖਾਉਂਦਾ ਜੀ।
ਜਾਓ। ਉਹ ਨਹੀਂ,
ਰੁਕ ਜਾਓ, ਰੁਕ ਜਾਓ, ਰੁਕ ਜਾਓ ਜੀ।
ਨਹੀਂ ਤਾਂ ਤੂੰ
ਦਿਖਾ ਦੇਖ ਲੈਂਦੇ ਅਸੀਂ,
ਆਹ ਦੇਖ ਲਿਆ ਜੀ,
ਆਹ ਦੇਖੋ, ਇੱਕ ਮਿੰਟ ਆਏ।
ਇੱਧਰ ਆ ਜਾਓ ਮਾੜਾ ਜਿਹਾ।
ਦੇਖ ਲਿਆ ਅਸੀਂ।
ਹਾਂ, ਤੇ ਇਹ ਕਰਨਾ
ਆ ਜਾ, ਇੱਧਰ ਆ ਜਾ ਮਾੜਾ ਜਿਹਾ, ਆਪੇ
ਆਹ ਲੱਭ ਗਿਆ
ਹੁਣ।
ਦੇਖ ਲੈਂਦੇ ਆ। ਆ ਜਾ।
ਜਨਾਬ, ਆਹ ਜੀ ਰੱਖੀ ਬੈਠਾ ਜੀ ਗੱਟਾ ਭਰ ਕੇ ਜੀ,
ਹਾਂ,
ਲਓ ਜੀ, ਆ ਪਈ ਹੈ ਜੀ।
ਆ ਕੀ ਹੈ? ਆ ਕੀ ਹੈ?
ਗੱਟਾ ਭਰਿਆ ਹੋਇਆ ਜੀ ਪੂਰਾ।
ਉਹ ਨਹੀਂ ਜੀ, ਇਹਦੀ
ਆ ਕੀ ਹੈ?
ਓ ਹੋ ਹੋ ਹੋ,
ਆ ਕੀ ਹੈ?
ਉਹ ਇੱਕ ਮਿੰਟ, ਮੇਰੀ ਗੱਲ ਸੁਣੋ ਜੀ, ਇੱਕ ਮਿੰਟ, ਕੱਢੀ ਚੱਕੋ ਜੀ, ਇਹਦੇ ਦੱਸੋ, ਇੱਕ ਮਿੰਟ ਮੇਰੀ ਗੱਲ ਸੁਣੋ।
ਨਹੀਂ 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 ਨਹੀਂ, ਤੂੰ ਤਾਂ ਕਹਿਣਾ ਦਾਲਾਂ ਪਈਆਂ।
ਇਹ ਦਾਲਾਂ ਵੀ ਪਈਆਂ ਜੀ, ਇੱਕ ਮਿੰਟ।
ਹਾਂ ਨਹੀਂ, ਆਹ ਕਾਹਦੇ ਵਾਸਤੇ ਰੱਖੀ ਆ?
ਉਹ ਸਰਦਾਰ ਜੀ, ਇੱਕ ਮਿੰਟ ਦੱਸੋ, ਇਹ ਗੱਟੇ ਨਾਲ ਉਹ ਤੁਸੀਂ ਗੱਟੇ,
ਤੇਰੇ ਬਾਹਰ ਤੇਰੇ ਕੋਲ ਪਤੰਗ ਨਹੀਂ, ਬਾਹਰ ਤੇਰੇ ਕੋਲ ਡੋਰ ਨਹੀਂ, ਇਹਨੂੰ ਹੱਥ ਕੋਈ ਨਹੀਂ ਲਾ ਲਾ ਹੱਥ ਜਿਹੜੇ ਲਾਸਟ ਵਾਰ ਲਾਉਣੇ, ਹੱਥ ਕੋਈ ਨਹੀਂ ਲਾ ਲਾ ਹੱਥ ਜਿਹੜੇ ਲਾਸਟ ਵਾਰ ਲਾਉਣੇ,
ਹਾਂ, ਤੁਸੀਂ ਗੱਟੇ ਨੂੰ ਹੱਥ ਨਾ ਲਾਓ ਜੀ। ਇਹ ਹਾਂ, ਤੁਸੀਂ ਗੱਟੇ ਨੂੰ ਹੱਥ ਨਾ ਲਾਓ ਜੀ। ਇਹ ਕਿਸੇ ਸਾਡਾ ਨਹੀਂ ਹੈਗਾ, ਇਹ ਕਿਸੇ ਦਾ ਕੋਈ ਰੱਖਿਆ ਹੋਇਆ ਹੈ, ਲੈ ਜਾਣਗੇ ਚੱਕ ਕੇ ਜੀ, ਇਹ ਸਾਡੇ ਕੋਲੇ।
ਜਿਹਦਾ ਮਰਜ਼ੀ ਰੱਖਿਆ, ਤੇਰੇ ਕੋਲ ਪਈ ਹੈ ਨਾ, ਠੀਕ ਹੈ।
ਹਾਂ, ਪਈ ਮੇਰੇ ਕੋਲੇ ਜੀ, ਮੇਰੇ ਕੋਲ। ਉਹ ਫਿਰ ਤੁਸੀਂ ਕਹਿੰਦੇ, ਇੱਕ ਮਿੰਟ ਜੀ, ਮੈਂ ਨਾ, ਹਾਂ, ਮੈਂ ਤੁਹਾਨੂੰ ਗੱਲ, ਇੱਕ ਮਿੰਟ, ਤੁਸੀਂ ਛੱਡੋ ਛੱਡੋ, ਤੁਸੀਂ ਮੇਰੀ ਗੱਲ ਸੁਣੋ।
ਆ ਮਾਰਕਾ ਕੀ ਹੈ? ਆ ਮਾਰਕਾ ਕੀ ਹੈ? ਆ ਮਾਰਕਾ ਕੀ ਹੈ? ਆ ਮਾਰਕਾ ਕੀ ਹੈ? ਹਾਂ,
ਤੁਸੀਂ ਹੱਥ ਨਾ ਲਾਓ ਗੱਟੇ ਨੂੰ ਜੀ, ਆਪਣੇ ਨਹੀਂ ਹੈਗੀ ਇਹ, ਕਿਸੇ ਦੀ ਅਮਾਨਤ ਹੈ ਜੀ, ਆਪਣੇ ਨਹੀਂ ਹੈਗੀ ਸਰ ਜੀ। ਇੱਕ ਮਿੰਟ ਜੀ, ਇੱਕ ਮਿੰਟ, ਤੁਹਾਨੂੰ ਮੈਂ ਫੋਨ ਦੱਸ ਤੁਹਾਡੀ ਮੈਂ ਗੱਲ ਨਹੀਂ, ਆਪਾਂ ਵੇਚੀ ਨਹੀਂ ਜੀ, ਇਹ ਤਾਂ ਕਿਸੇ ਦੀ ਅਮਾਨਤ ਪਈ।
ਜੇ ਤੁਸੀਂ ਵੇਚੀ ਹੋਈ ਫੇਰ
ਹਾਂਜੀ, ਚਲੋ ਨਹੀਂ ਲਾਉਂਦੇ ਜੀ, ਨਹੀਂ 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 ਲਾਉਂਦੇ।
ਯਾਰ ਫੋਨ ਫਾਨ ਨਾ ਸੇੜ ਲਾਈ ਕਿਹਨੂੰ, ਕਿਸੇ ਨੂੰ ਫੋਨ ਲਾਉਣ ਦੀ ਲੋੜ ਨਹੀਂ। ਇੱਥੇ ਰੱਖ ਦੇ, ਇੱਥੇ ਰੱਖ ਦੇ ਫੋਨ, ਇੱਥੇ ਰੱਖ ਦੇ। ਤੂੰ ਹੁਣ ਮੈਨੂੰ ਸਿੱਧੇ ਸ਼ਬਦਾਂ 'ਚ ਦੱਸ ਵੀ ਤੂੰ ਇਹ ਡੋਰ ਵੇਚਦਾ,
ਹਾਂਜੀ ਹਾਂਜੀ, ਉਹ ਨਹੀਂ ਜੀ, ਇਹ ਤਾਂ ਕਿਸੇ ਦੀ ਅਮਾਨਤ ਪਈ ਹੈ, ਮੇਰੇ ਕੋਲ ਰੱਖ ਗਿਆ ਕੋਈ ਗੱਟਾ ਜੀ।
ਤੇਰੇ ਕੋਲ ਅਮਾਨਤ, ਤੇਰੇ ਕੋਲ ਕੋਈ ਜ਼ਹਿਰ ਰੱਖ ਜੂ, ਬੰਬ ਰੱਖ ਜੂ, ਤੇਰੇ ਕੋਲ ਕੋਈ AK-47 ਰੱਖ ਜੂ,
ਨਹੀਂ, ਮੈਂ ਤਾਂ ਦੇਖੋ, ਮੈਂ ਖੋਲ ਕੇ ਦੇਖਿਆ ਨਹੀਂ ਜੀ, ਪਤਾ ਨਹੀਂ ਕੌਣ ਰੱਖ ਕੇ, ਮੈਂ ਚੁਕਾ ਦੇਣਾ ਜੀ, ਕੋਈ ਨਹੀਂ, ਚੁਕਾ ਦੇਣਾ, ਚੁਕਾ ਦੇਣਾ ਸਾਹਿਬ ਜੀ, ਚੁਕਾ ਦੇਣਾ,
ਇਹ ਆਏ ਨਹੀਂ ਮੰਨ।
ਛੱਡ ਦੋ ਹੱਥ, ਛੱਡ ਦੋ,
ਕੋਈ ਗੱਲ ਨਹੀਂ।
ਉਹ ਚੁਕਾ
ਛੱਡ ਦੋ, ਛੱਡ ਦੋ, ਛੱਡ ਦੋ।
ਛੱਡ ਦੋ ਹੱਥ, ਛੱਡ ਦੋ।
ਦੇਣਾ ਜੀ,
ਨਿਮਰਤ ਐ
ਹਾਂਜੀ
ਚੁਕਾ ਦੇਣਾ, ਚੁਕਾ ਦੇਣਾ।
ਕਰੋ, ਉਹ ਲਿਆਇਓ ਕੱਢ ਕੇ ਜਿਹਨਾਂ ਨੂੰ ਕੋਈ ਵੇਚੀ ਯਾਰ ਨੇ। ਅੱਛਾ, ਜਿਹੜਾ ਬੰਦੇ ਪਛਾਣ ਕੌਣ ਆ? ਤੂੰ ਕਹਿੰਦਾ ਡੋਰ ਅਮਾਨਤ ਪਈ ਕਿਸੇ ਦੀ, ਫਿਰ ਸ਼ਰਮ ਨਹੀਂ ਤੁਹਾਨੂੰ ਮਾੜੇ ਮਾੜ।
ਕੋਈ ਨਹੀਂ, ਅੰਦਰ ਆ ਜਾਂਦਾ ਜੀ ਇਹ ਤਾਂ।
ਇਧਰ ਆ ਪੁੱਤ, ਭੈਣ ਜੀ ਆ ਜਾਓ ਇਧਰ ਮੂਹਰੇ।
ਜਾ ਵੇ ਭਰਾਵਾ, ਡੋਰ ਕੀ ਲਈ ਜਵਾਕਾਂ ਨੇ, ਤੁਸੀਂ ਤਾਂ
ਤੁਸੀਂ ਅੱਗੇ ਚੱਲੋ ਜੀ ਮਾੜਾ ਜਿਹਾ।
ਕੀ ਭੈਣੇ ਜੋ 307 ਲੱਗੀ ਪਤਾ ਤੁਹਾਨੂੰ ਵੀ ਇੱਧਰ ਲੰਘ ਜਾਓ ਮਾੜਾ ਗਾਂਹ ਕਰਾਂ, ਇੱਧਰ ਲੰਘੀ, ਇੱਧਰ ਲੰਘੀ।
ਕੀ ਐਡਾ ਜ਼ੁਲਮ ਕਰਤਾ ਸੀ
ਹਾਂ ਦੱਸੀ ਆਹ ਕੌਣ ਹੈ?
ਨਾ ਜੀ, ਮੇਰੇ ਤੋਂ ਡੋਰ ਗੱਲ ਨਹੀਂ, ਕਦੋਂ ਕਿ ਕਾਕਾ ਨੂੰ ਕੱਢੋ ਤੁਸੀਂ, ਮੇਰੇ ਕੋਲ ਤਾਂ ਆਈ ਨਹੀਂ ਜੀ, ਮੈਂ ਡੋਰ ਵੇਚੀ ਨਹੀਂ ਜੀ, ਮੈਂ ਤਾਂ ਕੋਈ ਸਮਾਨ ਰੱਖ ਗਿਆ ਜੀ, ਕੋਈ ਕਿਸੇ ਦੇ ਅਮਾਨਤ ਪਈ, ਮੈਂ ਤਾਂ ਵੇਚੀ ਨਹੀਂ ਡੋਰ।
ਨਹੀਂ,
ਹਲੇ ਇਹਨਾਂ ਦਾ ਪਿਓ ਕਿਤੇ ਬਾਹਰ ਗਿਆ, ਇਸੇ ਕਰਕੇ ਇਹਨਾਂ ਦੀ ਮਾਂ ਨੂੰ ਨਾਲ ਲਿਆਂਦਾ ਵੀ ਠੀਕ ਹੈ, ਜੇ ਤਾਂ ਪਿਓ ਆ ਕੇ ਪੇਸ਼ ਹੋ ਜਾਊਗਾ ਠੀਕ ਹੈ, ਨਹੀਂ 307 ਦਾ ਪਰਚਾ ਜਿੱਥੇ ਫਿਰਦਾ ਉੱਥੇ ਫਿਰਦੇ ਦੇ ਦੇਣਾ, ਠੀਕ ਹੈ।
ਹਾਂਜੀ ਹਾਂਜੀ,
ਦੱਸੋ ਤੁਸੀਂ ਕਿੱਥੋਂ ਲਈ ਆ?
ਇੱਥੇ ਹੀ ਲਈ ਆ ਜੀ। ਇਹ ਇਹਨਾਂ ਦੀ ਇੱਕ ਬਾਜ਼ਾਰ ਦੁਕਾਨ ਆ, ਇਹਨਾਂ ਨੇ ਆਖਿਆ ਸੀ ਵੀ ਸਾਡੀ ਉੱਧਰ ਦੁਕਾਨ ਆ, ਉੱਧਰ ਮਿਲ ਜੂਗੀ।
ਲੈ ਦੱਸ, ਝੂਠ ਬੋਲਦੇ ਆ?
ਇਹਨਾਂ ਨੇ ਕਿਹਾ ਬਾਹਰਲੀ ਦੁਕਾਨ ਤੋਂ ਲੈ ਲਓ।
ਹਾਂ, ਵੀ ਬਾਹਰ ਦੀ ਬਾਹਰ ਮਿਲ ਜੂਗੀ।
ਮੇਰੇ ਕੋਲੇ ਕਦੋਂ ਆਏ ਕਾਕਾ ਤੁਸੀਂ?
ਹੁਣ ਦੱਸ ਵੀ।
ਸੇਠ ਮੇਰੀ ਗੱਲ ਸੁਣ ਲਾ, ਇੱਧਰ ਮੇਰੀ ਗੱਲ, ਮੇਰੇ ਮੂੰਹ ਬੰਦ ਕਰਕੇ ਗੱਲ ਸੁਣ ਲਾ।
ਨਹੀਂ ਨਹੀਂ, ਮੇਰੇ ਕੋਲ ਨਹੀਂ ਆਏ, ਝੂਠ ਬੋਲਦੇ ਜੀ, ਬਿਲਕੁਲ ਝੂਠ ਬੋਲਦੇ ਨੇ। ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ,
ਤੋ ਯਾਰ ਤੈਨੂੰ ਮੇਰੇ ਬਾਰੇ ਕਿਸੇ ਨੇ ਦੱਸਿਆ ਨਹੀਂ ਹੋਣਾ, ਮੈਂ ਜੇ ਇੱਕ ਚਪੇੜ ਮਾਰਤੀ ਮਣਕਾ ਟੁੱਟ ਜਾਂਦਾ ਬੰਦੇ ਦਾ।
ਨਹੀਂ ਨਹੀਂ ਨਹੀਂ, ਉਹ ਤੁਹਾਨੂੰ ਸਾਡੇ ਬਾਰੇ ਵੀ ਨਹੀਂ ਪਤਾ ਜੀ ਹਾਲੇ ਸਰਦਾਰ ਜੀ, ਤੁਹਾਨੂੰ ਨਹੀਂ ਪਤਾ।
ਕੀ ਨਹੀਂ ਪਤਾ ਤੁਹਾਡੇ ਬਾਰੇ? ਕੀ ਕਰੇ ਕੀ?
ਹਾਂ, ਤੁਸੀਂ ਨਵੇਂ ਆਏ ਹੋ, ਖੜ੍ਹ ਜਾਓ ਇੱਕ ਮਿੰਟ, ਤੁਸੀਂ ਨਵੇਂ ਆਏ ਹੋ।
ਉਹ ਯਾਰ ਇਹਨੂੰ ਫੜ ਕੇ ਗੱਡੀ 'ਚ ਬਿਠਾਓ, ਆ ਚੱਕੋ ਡੋਰ, ਰੱਖ
ਇੱਕ ਮਿੰਟ, ਗੱਟੇ ਨੂੰ ਹੱਥ ਨਾ ਲਾਇਓ ਸਰਦਾਰ ਜੀ, ਇੱਕ ਮਿੰਟ।
ਭਰਾਵਾ, ਤਾਂ ਇਹਨਾਂ ਨੂੰ ਰੋਕ ਦੇ।
ਆ, ਰੱਖ ਆ, ਰੱਖ ਇੱਥੇ, ਆ ਰੱਖ ਇੱਥੇ, ਇੱਧਰ ਇੱਕ ਮਿੰਟ, ਇੱਧਰ ਇੱਧਰ ਇੱਕ ਮਿੰਟ, ਇੱਧਰ ਇੱਕ ਮਿੰਟ।
ਹੈਂ, ਜਿਹੜੇ ਗਰੀਬਾਂ ਗਰੀਬਾਂ ਦੀ ਰੋਟੀ, ਇੱਕ ਮਿੰਟ ਗੱਲ ਸੁਣੋ ਮੇਰੀ, ਇੱਕ ਮਿੰਟ, ਇੱਕ ਮਿੰਟ। ਹਾਂ, ਐਵੇਂ ਨਹੀਂ ਗੱਲ, ਤੁਸੀਂ ਜਾ ਸਕਦੇ, ਮੈਨੂੰ ਇੱਕ ਮਿੰਟ ਗੱਲ ਕਰ ਲਓ ਫੋਨ ਤੇ। ਹਾਂ, ਇੱਕ ਮਿੰਟ, ਤੁਸੀਂ ਗੱਲ
ਕਿਹਦੇ ਨਾਲ ਕਰਾਉਣਾ ਗੱਲ ਤੂੰ? ਯਾਰ ਮੈਂ ਤੈਨੂੰ ਇੱਕ ਵਾਰੀ ਪੰਜਾਬੀ 'ਚ ਕਹਿਤਾ ਵੀ ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਗੱਡੀ 'ਚ ਬੈਠ ਤੇ ਥਾਣੇ ਚੱਲ। ਭੈਣੇ ਆਪਦੇ ਘਰ ਵਾਲਿਆਂ ਨਾਲ ਗੱਲ, ਉਹ ਯਾਰ ਮੂੰਹ ਬੰਦ ਕਰ ਲੈ।
ਸਰਦਾਰ ਜੀ, ਤੁਹਾਨੂੰ ਮੇਰੇ ਬਾਰੇ ਪਤਾ ਨਹੀਂ, ਤੁਸੀਂ ਐ ਨਹੀਂ ਅਸੀਂ ਥਾਣੇ ਜਾਂਦੇ ਹੁੰਦੇ।
ਹਾਂ ਕੌਣ ਤੂੰ?
ਹਾਂ, ਅਸੀਂ ਥਾਣੇ ਦੇ ਬਾਹਰ ਚ ਨੀ ਟੱਪੇ ਕਿੱਥੇ, ਸਾਨੂੰ ਕੌਣ ਅੱਜ ਤੱਕ ਥਾਣੇ ਨਹੀਂ ਗਏ।
ਮੈਂ ਤੈਨੂੰ ਸੁਧਾਰ ਘਰ ਵਿਖਾਊਂ।
ਬੰਦ ਕਰਕੇ ਰੱਖ ਦੇ।
ਉਹ ਤੁਸੀਂ 300, ਹਾਂ, 307 ਦਾ ਪਰਚਾ ਦੇ ਦੇਂਗੇ ਜੀ, ਸਾਡੇ ਤੇ ਕਦੇ 23 24 ਨਹੀਂ ਲੱਗੀ, ਤੁਸੀਂ 307 ਲਾਉਣ ਨੂੰ ਫਿਰਦੇ ਹੋ।
ਤੂੰ ਲਾਉਣ ਦਿਓ ਨਿਮਰਤ, ਲਾਉਣ ਦਿਓ, ਕਿਹਨੂੰ ਲਾਉਂਦਾ ਵੇਖੀਏ।
ਹਾਂ,
ਹੁਣ ਪਤਾ ਲੱਗੂ ਤੈਨੂੰ।
ਬੜੀ ਹੈਂਕੜ ਰੱਖੀ ਬੈਠਾ ਜੀ, ਹਨਾ?
ਹਾਂ, ਕੋਈ ਨਹੀਂ ਜੀ, ਕੋਈ ਨਹੀਂ। ਹਾਂ।
ਓਏ ਪਤਾ ਨਹੀਂ ਕਿੰਨਾਂ ਦੇ ਸਿਰ ਤੇ ਚੰਬਲਦੇ ਆ ਲੋਕ ਇਹ।
ਹਾਂਜੀ।
ਕੋਈ ਨਹੀਂ, ਅੱਜ ਉਹਨਾਂ ਨੂੰ ਵੀ ਕਰਨੀ ਸਿੱਧਾ ਕਿਹੜਾ
ਤੁਹਾਡੇ ਤੀਜੀ ਮੰਜ਼ਿਲ ਤੇ ਜਵਾਕ ਚੜੇ ਫਿਰਦੇ ਸੀ ਭੈਣੇ, ਮਾੜਾ ਮੋਟਾ ਹਜੇ ਪਤਾ ਨਹੀਂ ਤੁਹਾਨੂੰ। ਪਿਛਲੇ ਦਿਨ ਹੀ ਮੁੰਡਾ ਤੇ ਬੱਚੇ ਕੱਲਾ ਕਹਿੰਦਾ ਜਵਾਕ ਭੈਣੇ ਮਰ ਕੇ ਮੁੜ ਕੇ ਕਹਿੰਦੇ ਪੁਲਿਸ
ਹੁਣ ਬੱਚੇ ਆ ਵੀਰ ਜੀ, ਉਹਦਾ ਮਾੜਾ ਮੋਟਾ ਖੇਡਦੇ ਆ। ਤੁਸੀਂ ਆਉਂਦੇ।
ਹੈਲੋ।
ਹਾਂਜੀ।
ਹਾਂਜੀ ਸਰਦਾਰ ਜੀ, ਰਾਮ ਰਾਮ।
ਰਾਮ ਰਾਮ ਮਹਾਰਾਜ, ਰਾਮ ਰਾਮ।
ਉਹ ਸਰਦਾਰ ਜੀ, ਇੱਕ ਨਾ ਇਹ ਪੰਜਾਬ ਪੁਲਿਸ ਦੇ ਸਾਡੇ SHO ਸਾਹਿਬ ਨਵੇਂ ਆਏ ਸੀ, ਉਹ ਆਪਣੀ ਦੁਕਾਨ ਤੇ ਆਏ ਆ।
ਅੱਛਾ।
ਉਹ ਕੋਈ ਚੈਨਾ ਡੋਰ ਆਪਣੀ ਪਈ ਸੀ ਕਿਸੇ ਦੀ, ਰੱਖ ਕੇ ਗਏ ਕੋਈ ਪਤਾ ਤੁਸੀਂ ਵੇਚਦੇ ਆ।
ਕਿਸੇ ਦੀ ਨਹੀਂ ਵੇਚੀ।
ਆ ਮਾੜਾ ਕਰਿਓ ਸਰਦਾਰ ਜੀ ਗੱਲ ਮਾੜੀ ਜੀ, ਆ ਕਰੋ ਜੀ ਗੱਲ।
ਕਰਾ ਕਰਾ ਕਰਾ।
ਹੈਲੋ,
ਹਾਂਜੀ।
ਉਹ ਸਤਿ ਸ੍ਰੀ ਅਕਾਲ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਸਰ। ਪਹਿਲੀ ਗੱਲ ਤਾਂ ਮੈਂ ਨਾ ਤੁਹਾਡਾ ਰੈਫਰੈਂਸ ਪੁੱਛਣਾ, ਨਾ ਮੈਂ ਪੁੱਛਣਾ ਤੁਸੀਂ ਕੌਣ ਬੋਲਦੇ ਹੋ। ਇਹਨੇ ਫੋਨ ਲਾਤਾ, ਕਹਿੰਦਾ, ਮੈਂ ਕਿਹਾ ਮੈਂ ਦੇਖਾਂ ਕਿਹਨੂੰ ਲਾਉਂਦਾ ਇਹ।
ਅੱਛਾ।
ਠੀਕ ਹੈ, ਤੁਸੀਂ ਜੋ ਵੀ ਹੋ, ਮੈਂ ਕਹਿੰਦਾ ਵੀ ਤੁਸੀਂ ਆਪਣੇ ਆਪ 'ਚ ਹੀ ਰਹੋ, ਮੇਰੀ ਬੇਨਤੀ ਹੈ, ਠੀਕ ਹੈ।
ਹਾਂ। ਉਹ ਸਾਹਿਬ, ਮੇਰੀ ਗੱਲ ਤਾਂ ਸੁਣੋ, ਮੈਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਤੁਸੀਂ।
ਬੋਲੋ ਬੋਲੋ।
ਉਹ ਮੈਨੂੰ ਪਤਾ ਤੁਸੀਂ ਨਵੇਂ ਆਏ ਹੋ। ਉਹ ਮੇਰਾ ਤਾਂ ਡੱਬਾ ਪਹਿਲਾਂ ਹੀ ਪਹੁੰਚ ਜਾਂਦਾ ਹੁੰਦਾ ਮਾਨਤਾਨ ਵਾਲਾ, ਤੇ ਮੈਂ ਵਿਆਹਾਂ ਵੂਹਾਂ ਚ ਬਿਜੀ ਸੀ ਤੇ ਮੇਰੇ ਤੁਹਾਡੇ ਕੋਲੇ ਪਹੁੰਚਾ ਨਹੀਂ ਗਿਆ। ਆਪਾਂ ਮਿਲਦੇ ਆ, ਇਹ ਆਪਣੇ ਹੀ ਆ। ਤੁਸੀਂ ਕੋਈ ਕਾਰਵਾਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰਨੀ। ਤੁਸੀਂ ਦੱਸੋ ਆਪਾਂ ਕਦੋਂ ਮਿਲ ਗਏ?
ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਮੈਂ ਤੁਹਾਨੂੰ ਕਿਹਾ ਕਿ ਮੈਂ ਤੁਹਾਡਾ ਰੈਫਰੈਂਸ ਪੁੱਛਣਾ ਹੀ ਨਹੀਂ, ਕਿਉਂਕਿ ਜਿਹੜੇ ਘਟੀਆ ਲੋਕਾਂ ਦੀ ਮਦਦ ਕਰਦੇ ਮੈਂ ਉਹਨਾਂ ਦੇ ਨਾਂ ਵੀ ਨਹੀਂ ਪੁੱਛਦਾ ਵੀ ਕੌਣ ਹੈ। ਤੁਸੀਂ ਤੈਨੂੰ ਕੀ ਲੱਗਦਾ ਯਾਰ ਕਿ ਮੈਂ ਕਿਸੇ ਇਹੋ ਜਿਹੇ ਡੱਬਿਆਂ ਤੇ ਬੈਠਾ?
ਅੱਛਾ।
ਮੇਰਾ ਆਪਦੀ 1.25 ਲੱਖ ਤਨਖਾਹ ਨਾਲ ਸਰਦਾ ਨਹੀਂ ਹੋਣਾ?
ਬੜੀ ਆਕੜ ਭੜੀ ਬੈਠਾ ਹੈ।
ਬੋਲੀ ਸੁਧਾਰ ਆਪਦੀ, ਠੀਕ ਹੈ।
ਉਹ ਅੱਜ ਤੱਕ ਬੋਲੀਆਂ ਹੀ ਸੁਧਾਰੀਆਂ ਨੇ ਜਨਾਬ, ਗੱਲਾਂ ਕਿਹੜੀਆਂ ਕਰਦੇ ਹੋ?
ਬਸ ਕੋਈ ਗੱਲ ਨਹੀਂ, ਬਸ ਮੈਂ ਪਤਾ ਹੀ ਕਰਨਾ ਸੀ ਵੀ ਕਿਹਦੇ ਨਾਲ ਗੱਲ ਕਰਾਉਂਦਾ। ਮੈਂ ਤੁਹਾਡੇ ਬਾਰੇ ਜਾਣਨਾ ਜ਼ਰੂਰੀ ਨਹੀਂ ਸਮਝਦਾ, ਜੋ ਵੀ ਹੋ ਤੁਸੀਂ, ਠੀਕ ਹੈ।
ਅੱਛਾ ਅੱਛਾ।
ਸਾਨੂੰ ਜੋ ਹਦਾਇਤਾਂ, ਅਸੀਂ ਹਦਾਇਤਾਂ ਦੀ ਪਾਲਣਾ ਕਰ ਰਹੇ ਹਾਂ, ਠੀਕ ਹੈ। ਇਹਦੇ ਕੋਲ ਗੱਟਾ ਭਰਿਆ, ਤਕਰੀਬਨ ਘੱਟੋ ਘੱਟ 70-80 ਗੱਟੂ ਹੋਣਗੇ ਚਾਈਨਾ ਡੋਰ ਦੇ, ਜ਼ਿਆਦੇ ਹੋਣਗੇ,
ਜ਼ਿਆਦੇ ਹੋਣਗੇ।
ਉਹ
ਜ਼ਿਆਦਾ ਹੋਣਗੇ, ਠੀਕ ਹੈ। ਮੁੰਡੇ ਮੇਰੇ ਨਾਲ ਆ ਮੌਕੇ ਤੇ ਦੋਨੋਂ,
ਹਜੇ ਤਾਂ ਜਿਹੜੇ ਲੱਭੇ ਨੇ ਜੀ ਉਹ ਵੀ ਭਾਲਣੇ ਆ, ਜਿਹੜੇ ਹਜੇ ਹੋਰ ਪਏ ਹੋਣ।
ਹਜੇ ਹੋਰ ਦੇਖਦੇ ਕਿੱਥੇ ਕਿੱਥੇ ਰੱਖੇ ਪਏ ਨੇ। ਮੈਂ ਇਹਨੂੰ ਲੈ ਕੇ ਚੱਲਿਆ, ਨਾਲ ਉਹ ਜਿਹੜਾ ਜਵਾਕ ਫੜਿਆ ਜਿਹੜਾ ਚਾਈਨਾ ਡੋਰ ਲੈ ਕੇ ਗਿਆ ਇਹਦੇ ਕੋਲੋਂ, ਨਾਲ ਉਹਦੀ ਮਾਂ ਲਿਆਂਦੀ ਆ, ਪਿਓ ਉਹਦਾ ਕਿਤੇ ਬਾਹਰ ਗਿਆ ਵਾ, ਮੁੜਦਾ ਨਹੀਂ 4 ਦਿਨ।
ਤੁਸੀਂ ਦੁਕਾਨ ਤੇ ਹੋ, 2 ਮਿੰਟ ਰੁਕੋ, ਮੈਂ ਇੱਥੇ ਹੀ ਆ ਜਾਨਾ।
ਨਹੀਂ ਨਹੀਂ, ਕੋਈ ਲੋੜ ਨਹੀਂ ਜੀ, ਤਕਲੀਫ ਨਾ ਕਰਿਓ ਆਉਣ ਦੀ। ਮੈਂ ਜਦੋਂ ਨੂੰ ਤੁਸੀਂ ਆਉਣਾ, ਮੈਂ ਬੰਦਾ ਥਾਣੇ ਲੈ ਜਾਣਾ।
ਉਹ ਮੇਰੀ ਗੱਲ ਸੁਣੋ, ਮੈਂ ਕਿਤੇ ਥਾਣੇ ਥੂਣੇ ਕਿਤੇ ਬੰਦਾ ਨਹੀਂ ਲੈ ਕੇ ਜਾਣਾ, ਮੈਂ ਆ ਗਿਆ ਤੇਰੇ ਕੋਲੇ।
ਮੈਂ ਯਾਰ ਕਮਾਲ, ਤੁਸੀਂ ਐਂ ਗੱਲ ਕਰਦੇ ਹੋ ਜਿਵੇਂ ਮੇਰੇ ਤੇ ਪਤਾ ਨਹੀਂ ਜੱਜ ਲੱਗੇ ਹੁੰਦੇ ਹੋ ਤੁਸੀਂ। ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਕੋਈ ਤਕਲੀਫ ਨਾ ਕਰਿਓ, ਮੈਂ ਦੇਖਣਾ ਚਾਹੁੰਦਾ ਸੀ ਕਿ ਕਿਹਦੇ ਨਾਲ ਗੱਲ ਕਰਵਾਉਣੀ ਚਾਹੁੰਦਾ ਇਹ, ਠੀਕ ਹੈ।
ਔਰ ਮੈਨੂੰ ਵੇਖ ਤਾਂ ਲੈ, ਮੈਂ ਆ ਗਿਆ ਤੇਰੇ ਮੂਹਰੇ।
ਬਸ ਮੈਂ ਕੁਛ ਨਹੀਂ ਦੇਖਣਾ, ਮੈਂ ਇਹਨੂੰ ਲੈ ਚੱਲਿਆ, ਠੀਕ ਹੈ। ਤੁਹਾਡਾ ਜੋ ਵੀ ਹੈਗਾ ਇਹਨੂੰ ਤੁਹਾਡੀ ਕੱਲ ਨੂੰ ਇਹਦੇ ਨਾਲ ਮੁਲਾਕਾਤ ਸੁਧਾਰ ਘਰ ਹੋਊਗੀ ਜੇਲ੍ਹ ਦੇ ਵਿੱਚ। ਇਹਦੇ ਲੀੜੇ ਕੱਪੜੇ, ਇਹਦੀਆਂ ਜੁੱਤੀਆਂ ਚੱਪਲਾਂ, ਇਹਦੇ ਆਲੂ ਗੰਢੇ ਦਾਲਾਂ ਜੋ ਲੈ ਕੇ ਲੋਕ ਪਹੁੰਚਦੇ ਹੁੰਦੇ ਆ ਨਾ, ਉਹ ਲੈ ਕੇ ਪਹੁੰਚੇ, ਇਹਨੂੰ ਲੈ ਚੱਲਿਆ।
ਅੱਛਾ।
ਬੱਚੇ ਛੋਟੇ ਆ, ਬੱਚਿਆਂ ਨੂੰ ਮੈਂ ਛੱਡ ਕੇ ਜਾਊਂਗਾ। ਜੇ ਉਹਨਾਂ ਦਾ ਪਿਓ ਹਾਜ਼ਰ ਹੋ ਗਿਆ, ਠੀਕ ਹੈ, ਉਹਨਾਂ ਦੀ ਮਾਂ ਨੂੰ ਥਾਣੇ ਬਿਠਾਊਂਗਾ।
ਛੋਟੇ, ਗੱਡੀ ਗੱਡੀ ਬਾਹਰ ਗੱਡੀ ਕੱਢ।
ਨਜ਼ਰ ਉਹ ਗੱਡੀ ਕੱਢ ਲਾ, 307 ਦਾ ਪਰਚਾ ਇਹਦੇ ਤੇ ਵੀ ਦੇਣਾ, ਚਾਈਨਾ ਡੋਰ ਫੜ ਲਈ ਇਹਦੇ ਕੋਲੋਂ 70-80 ਗੱਟੂ ਅਸੀਂ ਉਹ ਜਵਾਕ ਦੇ ਮਾਂ ਪਿਓ ਤੇ ਵੀ ਦੇਣਾ, ਠੀਕ ਹੈ।
ਅੱਛਾ ਅੱਛਾ।
ਇਹ ਦਿੱਤਾ ਗਿਆ ਸਮਝ ਲਓ, ਮੇਰੇ ਕੋਲ ਆਉਣ ਦੀ ਕੋਸ਼ਿਸ਼ ਨਾ ਕਰਿਓ, ਠੀਕ ਹੈ।
ਦਾਣਾ ਮੰਡੀ ਵਾਲੇ ਰੋਡ ਚੜਾ।
ਅੱਛਾ।
ਆ ਲਓ, ਆ ਬਸ ਓਕੇ।
ਨਹੀਂ ਵੀਰ ਜੀ, ਤੁਸੀਂ ਐ ਕਰੀ ਜਾਂਦੇ ਆ ਤਾਂ
ਚੱਲ
ਨਹੀਂ ਨਹੀਂ, ਇਹ ਕੰਮ ਸਰਦਾਰ ਜੀ ਤੁਹਾਨੂੰ ਮਹਿੰਗਾ ਪੈਣਾ, ਮੈਂ ਦੱਸਾਂ।
ਤੁਸੀਂ ਕਹਿਤਾ ਹੈ ਜਿਹੜੇ ਲੋਕ ਚਿੱਟੇ ਦੋ ਲੋਕ ਜਿਹੜੇ ਚਿੱਟੇ ਨਾਲ ਮਰਦੇ ਉਹ ਹੈ।
ਹਾਂ ਨਾ ਜੀ, ਉਹ ਨਹੀਂ ਫੜਨੇ ਇਹਨਾਂ ਨੇ, ਉਹਨਾਂ ਨੇ ਉਹ ਨਹੀਂ ਫੜਨੇ, ਉਹ ਤਾਂ ਪੈਸੇ ਦਿੰਦੇ ਆ।
ਆ ਤਾਂ ਕਿੰਨੇ ਕੁ ਸਾਲ ਬਾਅਦ ਇੱਕ ਤਿਉਹਾਰ ਆਉਂਦਾ ਹੈ ਤੇ ਜਿਹੜੇ ਲੋਕ ਉਹ ਜਿਹੜੇ ਆਮ ਹੀ ਮਰੀ ਜਾਂਦੇ ਨੌਜਵਾਨ ਮੁੰਡੇ ਚਿੱਟੇ ਨਾਲ।
ਹਾਂ, ਉਹ ਨਹੀਂ ਫੜਨੇ ਜੀ। ਹਾਂ, ਤਾਂ ਸਾਲ ਬਾਅਦ ਇੱਕ ਤਿਉਹਾਰ ਆਉਂਦਾ ਹੈਗਾ, ਉਹ ਵੀ ਉਹ ਨਹੀਂ ਫੜਨੇ ਇਹਨਾਂ ਨੇ। ਉਹਨਾਂ ਤੋਂ ਬਣਦਾ ਕੁਛ ਇਹਨਾਂ ਨੂੰ, ਆਪਣੇ ਤੋਂ ਬਣਦਾ ਕੁਛ ਨਹੀਂ।
ਅੱਛਾ, ਹੁਣ ਚੁੱਪ ਰਹੀਂ।
ਹਾਂਜੀ ਹਾਂਜੀ,
ਤੁਹਾਡੇ ਨਾਲ ਕੌਣ ਬੈਠਾ ਪਤਾ ਤੁਹਾਨੂੰ? ਕੀ ਲੱਗਦਾ ਵੀ ਚਾਹ ਪਾਣੀ ਬਣਾਉਣ ਵਾਸਤੇ ਰੱਖਿਆ ਨਾਲ ਉਹ?
ਹੁਣ ਸਾਨੂੰ ਕੀ ਪਤਾ ਵੀਰ ਜੀ ਕਿਹਨੂੰ ਕਿਹਨੂੰ ਤੁਸੀਂ ਲਿਆਏ ਤੇ ਕਿਵੇਂ।
ਗੱਡੀ 'ਚ ਬੈਠਾ ਨਾ ਗੁਰਪ੍ਰੀਤ, ਲੈ ਆਓ ਕੱਢ ਕੇ ਉਹਨੂੰ ਇੱਧਰ ਆ ਬਾਹਰ।
ਹਾਂ,
ਤੁਹਾਨੂੰ ਪਹਿਲਾਂ ਮੈਂ ਤੇਰੇ ਨਾਲ ਤੂੰ ਚਿੱਟੇ ਚੁੱਟੇ ਵਾਲੇ ਇੱਧਰ ਆ, ਮੈਂ ਤੈਨੂੰ ਉਹ ਮਹਿੰਗੇ ਮੂੰਗੇ ਦੀ ਛੱਡ ਤੂੰ।
ਇਹ ਸਰਦਾਰ ਜੀ ਮਹਿੰਗਾ ਪੈਣਾ ਕੰਮ ਤੁਹਾਨੂੰ, ਮੈਂ ਤੁਹਾਨੂੰ ਦੱਸ ਗੱਲ। ਹਾਂ, ਇਹ ਬਹੁਤ ਮਹਿੰਗੇ ਪੈਣਾ ਤੁਹਾਨੂੰ ਕੰਮ, ਮੈਂ ਦੱਸਾਂ।
ਆ ਚੱਕੋ ਆ ਗੱਟਾ ਚੱਕੋ ਇਹਦਾ, ਓਏ
ਹਾਂ, ਇਹ ਗੱਟਾ ਪੈਣਾ ਨਹੀਂ ਉੱਥੇ, ਤੁਸੀਂ ਗੱਲ ਸੁਣੋ ਮੇਰੀ। ਹਾਂ, ਇਹ ਮਹਿੰਗਾ ਮਹਿੰਗਾ ਪੈਣਾ ਤੁਹਾਨੂੰ ਕੰਮ, ਮੇਰੀ ਸੁਣੋ ਗੱਲ।
ਆ ਚੱਕੋ ਆ ਨਿਮਰਤ, ਇਹਨੂੰ ਚੁਕਾਓ, ਇਹਨਾਂ ਨੂੰ ਚੁਕਾਓ ਜਿਹਨੇ ਖਰੀਦੀ।
ਹਾਂ, ਇਹ ਬਹੁਤ ਮਹਿੰਗਾ ਪੈਣਾ ਸ਼ਾਹ ਜੀ ਤੁਹਾਨੂੰ।
ਕੋਈ ਗੱਲ ਨਹੀਂ, ਤੂੰ ਮਹਿੰਗੇ ਮੂੰਗੇ ਦਾ ਹਿਸਾਬ ਤਾਂ ਇੱਧਰ ਨਿਕਲ, ਇੱਧਰ ਉਹਨੂੰ ਇਹਨੂੰ ਕੱਢਿਓ ਬਾਹਰ, ਪਹਿਲਾਂ ਕਰਾਇਓ ਦਰਸ਼ਨ, ਇਹਨੂੰ ਲਿਆਇਓ ਬਾਹਰ ਕੱਢ ਕੇ ਉਹਨੂੰ ਇੱਥੇ, ਮੈਂ ਪਬਲਿਕ ਦੇ ਸਾਹਮਣੇ ਦਿਖਾਊਂਗਾ ਤੈਨੂੰ।
ਹਾਂ, ਤੁਹਾਨੂੰ ਦੱਸ ਗੱਲ ਮੈਂ। ਹਾਂ, ਬੜਾ ਮਹਿੰਗਾ ਪੈਣਾ ਤੁਹਾਨੂੰ ਕੰਮ ਇਹ। ਹਾਂ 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 ਹਾਂ, ਤੁਹਾਨੂੰ ਦੱਸੀ ਗੱਲ ਜੀ ਮੈਂ ਬਸ, ਮੈਂ ਦੱਸਿਆ ਹੀ ਗੱਲ ਜੀ ਤੁਹਾਨੂੰ, ਮੈਂ ਦੱਸੀ, ਤੁਸੀਂ ਨਵੇਂ ਆਏ ਹੋ ਜੀ, ਪਤਾ ਨਹੀਂ ਤੁਹਾਨੂੰ।
ਤੂੰ ਮਹਿੰਗਾ ਮੂੰਗਾ ਬੋਲਦਾ ਕਿਹੜੇ ਹਿਸਾਬ ਨਾਲ? ਭੈਣੇ ਮੈਂ ਵੈਸੇ ਬਖਸ਼ ਦਿੰਦਾ, ਠੀਕ ਹੈ।
ਹਾਂਜੀ,
ਤੂੰ ਜਿਹੜੀਆਂ ਆਹ ਚਿੱਟੇ ਚੁੱਟੇ ਵਾਲੀਆਂ ਗੱਲਾਂ ਕੀਤੀਆਂ ਨਾ ਵੀ ਚਿੱਟੇ ਵਾਲੇ ਨਹੀਂ ਫਲਾਣੇ ਨਹੀਂ ਫੜਦੇ, ਮੈਂ ਕਿਸੇ ਨੂੰ ਨਹੀਂ ਬਖਸ਼ਦਾਗਾ, ਠੀਕ ਹੈ। ਮੈਂ ਜੜ ਤੋਂ ਪੜਦਾ ਹੁੰਦਾ ਆ। ਤੈਨੂੰ ਵਿਖਾਉਣਾ ਪਹਿਲਾਂ ਤੇਰਾ ਪਤੰਦਰ ਕੌਣ ਲੈ ਕੇ ਆਂਦਾ। ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ?
ਕਿੰਨੇ ਲੋਕ ਮਰੀ ਜਾਂਦੇ ਆ, ਤਾਂ ਨਿਆਣਿਆਂ ਦੀ ਖੇਡ ਆ।
ਤੁਸੀਂ ਇਹਦੇ ਨਾਲ ਲੋਕ ਨਹੀਂ ਮਰਦੇ, ਇਹਦੇ ਨਾਲ ਲੋਕ ਨਹੀਂ ਮਰਦੇ। ਇਹਨੇ ਜਵਾਕਾਂ ਨੂੰ ਲੈ ਕੇ ਤੀਜੀ ਮੰਜ਼ਿਲ ਤੇ ਚੜਾਇਆ ਤੁਸੀਂ। ਮੈਂ ਦੇਣਾ ਸੀ ਪਰਚਾ ਇਹਦੇ ਕੱਲੇ ਪਿਓ ਤੇ, ਵੀ ਪਿਓ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਆ, ਮਾਂ ਦੀ ਜ਼ਿੰਮੇਵਾਰੀ। ਜਿੰਨਾ ਤੂੰ ਬੋਲੀ ਆ ਨਾ, ਇਹਦੇ ਤੇ ਹੋ ਗਿਆ 307 ਦਾ, ਤੇਰੇ ਤੇ 307 ਦਾ, ਨਾਲ ਤੇਰੇ ਘਰ ਵਾਲੇ ਤੇ ਦੇਊਂਗਾ ਐਸੇ ਡੋਰ ਦੇ ਮਾਮਲੇ 'ਚ।
ਉਹ ਛੱਡੋ ਜੀ, ਕਰੀ ਫਿਰ ਤੁਸੀਂ ਪਰਚੇ
ਤੁਹਾਡੇ 'ਚ ਪਤਾ ਨਹੀਂ ਕੀ ਬੋਲਦਾ ਹੈਗਾ। ਦੱਸੀ ਇਹਨੂੰ, ਇਹ ਕੱਚ ਫੜਿਆ ਤੈਨੂੰ?
ਚਿੱਟੇ 'ਚ ਫੜਿਆ ਜੀ।
ਚਿੱਟੇ ਨੂੰ ਫੜੀ ਜਾਓ।
ਨਹੀਂ ਨਹੀਂ,
ਨਹੀਂ, ਸਾਡਾ ਕੀ ਕਸੂਰ ਹੈ?
ਤੇ ਹੁਣ ਸਾਡਾ ਕੀ ਕਸੂਰ ਆ? ਭੋਰਾ ਭੋਰਾ ਜਵਾਕਾਂ ਨੇ ਖਰੀਦ ਲਿਆ, ਚਲੋ ਚੜਾਈ ਜਾਂਦੇ, ਸਾਨੂੰ ਨਾਲ ਐਵੇਂ ਘੜੀਸੀ ਫਿਰਦੇ ਆ।
ਕਸੂਰ ਤੁਹਾਡਾ ਇਹ ਹੈ ਵੀ ਜਿਹੜੀਆਂ ਚੀਜ਼ਾਂ, ਕਸੂਰ ਉਹ ਹੈ ਭੈਣੇ, ਜਿਹੜੀਆਂ ਚੀਜ਼ਾਂ ਬੈਨ ਆ, ਤੁਸੀਂ ਉਹ ਚੀਜ਼ਾਂ ਲੋਕਾਂ ਨੂੰ ਖਰੀਦ ਕੇ ਗੱਟਾ ਭਰਿਆ ਇਹਦੇ ਕੋਲੋਂ ਫੜ ਲਿਆ ਇਹਨੇ, ਤੇ ਨਿਆਣੇ ਲੋਕਾਂ ਦੇ ਗਲ ਵੱਢੋਗੇ ਤੁਸੀਂ।
ਉਹ ਨਿਆਣਿਆਂ ਨੇ ਖਰੀਦ ਲਏ, ਹੁਣ ਕੀ ਕਰ ਸਕਦੇ ਆ? ਹੁਣ ਵੇਚਣ ਵਾਲਿਆਂ ਦਾ ਕਸੂਰ ਆ, ਸਾਡਾ ਕੀ ਕਸੂਰ ਆ? ਸਾਨੂੰ ਛੱਡੋ ਭਰਾਵਾ, ਅਸੀਂ ਜਾਣਾ।
ਖਰੀਦਣ ਵਾਲਾ ਦਾ ਕੋਈ ਕਸੂਰ ਨਹੀਂ, ਤੁਹਾਡਾ ਜਵਾਕ ਭੋਰਾ ਭਰ ਜਵਾਕ ਤੁਹਾਡਾ ਹਾਈਟ ਇਹਦੇ ਚੋਂ ਖਰੀਦ ਕੇ ਲੈ ਗਿਆ, ਇਹਨੇ ਮਲੰਗ ਨੇ ਵੇਚਦੀ ਹਜੇ, ਕਹਿੰਦਾ ਸਾਡੀ ਪਹੁੰਚ ਬਹੁਤ।
ਉਹਨਾਂ ਨੂੰ ਫੜ ਲਓ ਤੁਸੀਂ, ਜਾਂ ਫੈਕਟਰੀਆਂ ਬਣੀਆਂ ਉਹਨਾਂ ਨੂੰ ਫੜ ਲਓ, ਬੰਦ ਕਰਾ ਦਿਓ ਫੈਕਟਰੀਆਂ ਜੀ ਤੁਸੀਂ।
ਇਹਨਾਂ ਨੂੰ ਰੋਕੋ।
ਤੂੰ ਫੈਕਟਰੀ ਤੱਕ ਹੀ ਲੈ ਕੇ ਜਾਏਂਗਾ, ਤੂੰ ਫੈਕਟਰੀ ਤੱਕ ਹੀ ਲੈ ਕੇ ਜਾਏਂਗਾ।
ਹਾਂਜੀ ਹਾਂਜੀ, ਫੈਕਟਰੀ ਬੰਦ ਕਰਾਓ। ਉਹ ਚਲੋ ਛੱਡੋ ਜੀ ਸਰਦਾਰ ਜੀ।
ਆ ਜਿਹੜੇ ਤੇਰੇ ਕੋਲੋਂ ਇੱਕ ਗੱਟੂ ਦੋ ਗੱਟੂ ਲੈ ਕੇ ਤੇਰੇ ਤੱਕ ਲਿਆਏ ਨਾ, ਹੁਣ ਤੂੰ ਉੱਥੇ ਲੈ ਕੇ ਜਾਏਂਗਾ ਜਿੱਥੋਂ ਤੁਸੀਂ ਤੂੰ ਤੇ ਤੇਰੇ ਪਿਓ ਨੇ ਖਰੀਦ।
ਹਾਂ ਹਾਂਜੀ ਹਾਂਜੀ,
ਆ
ਹਾਂ, ਉੱਥੇ ਨਹੀਂ ਤੁਸੀਂ ਪਹੁੰਚ
ਆ
ਦੱਸੀ ਮਾੜਾ ਜਿਹਾ ਨੂੰ ਓਏ,
ਸਕਦੇ ਜੀ।
ਇੱਕ ਫੈਕਟਰੀ ਦਾ ਖੜੀ ਹੈ।
ਹਾਂ, ਉੱਥੇ ਨਹੀਂ ਤੁਸੀਂ ਜਾਂਦੇ।
ਹਾਂ ਦੱਸੀ ਮਾੜਾ ਜਿਹਾ ਆ, ਇੱਧਰ ਪੁੱਛ ਪਹਿਲਾਂ ਮਾੜਾ ਜਿਹਾ ਇਹਨੂੰ, ਦੱਸੀ ਮਾੜਾ ਜਿਹਾ ਕਾਹ 'ਚ ਫੜਿਆ ਤੈਨੂੰ। ਇਹਦਾ ਤੇ ਇਹਦਾ ਵਹਿਮ ਹੈ, ਵੇਖ ਚਿੱਟੇ ਵਾਲਾ ਤਾਂ ਫੜਦੇ ਨਹੀਂ ਤੁਸੀਂ। ਤੂੰ ਕੀ ਕਰਦਾ ਦੱਸੀ?
ਚਿੱਟੇ 'ਚ ਫੜਿਆ ਜੀ, ਮਾੜਾ ਮੋਟਾ ਵੇਚਦਾ ਸੀ ਜੀ।
ਮੈਂ ਜੇ ਦੁਬਾਰਾ ਮੇਰੀ ਪੈ ਗਈ ਨਾ ਅੱਗੇ ਸ਼ਾਇਦ ਚਪੇੜਾਂ ਨਾਲ ਤੇਰਾ ਮਾਨ
ਨਹੀਂ ਜੀ,
ਜਿਹੜੇ ਵੀਰ ਜੀ ਖਾਣ
ਤਾਨ ਸਹੀ ਹੋਇਆ ਨਹੀਂ।
ਨਹੀਂ ਜੀ,
ਪੀਣ ਵਾਲੇ ਉਹਨਾਂ ਨੂੰ ਤੁਸੀਂ ਫੜਦੇ ਆ, ਜਿਹੜੇ ਵੇਚਦੇ ਤਾਂ ਤੋਂ, ਹਾਂ, ਜਿਹੜੇ ਤਾਂ ਤੋਂ ਲਿਆਉਂਦੇ ਉਹਨਾਂ ਨੂੰ ਨਹੀਂ ਤੁਸੀਂ ਫੜਦੇ।
ਤੇਰਾ ਮੂੰਹ ਬੰਦ ਕਰਦਾ ਮੈਂ, ਤੂੰ ਪਤਾ ਮੈਂ ਤੇਰਾ ਮੂੰਹ ਬੰਦ ਕਰਦਾ, ਮੈਂ ਤੇਰਾ ਮੂੰਹ ਬੰਦ ਕਰਦਾ। ਆ ਕੱਢੀ ਮਾੜਾ ਜਿਹਾ ਓਏ, ਆ ਖਾਣ ਪੀਣ ਵਾਲਾ ਵਿਖਾਉਣਾ ਮੈਂ ਤੈਨੂੰ। ਆ ਤੁਸੀਂ ਸਾਰਾ ਟੱਬਰ ਸਾਰੀ ਉਮਰ ਖਾ ਕੇ ਵਿਖਾਇਓ ਇੰਨਾ। ਆ ਕੱਢੀ, ਤੇਰੇ
ਨਾ ਜੀ, ਕਾਹਨੂੰ ਜੀ ਤੁਸੀਂ।
ਕੱਢ ਬਾਹਰ।
ਮੇਰੀ ਦੁਬਾਰਾ ਪੈ ਗਈ ਨਾ, ਤੇਰੀ ਧੌਣ ਟੁੱਟ ਜਾਣੀ। ਆ ਵੇਖੀ ਕੀ ਹੈ
ਨਹੀਂ, ਸਾਨੂੰ ਤਾਂ ਕੀ ਪਤਾ ਜੀ ਕੀ ਹੈ ਜੀ, ਅਸੀਂ ਕੀ ਲੈਣਾ ਇਹ ਤੋਂ,
ਯਾਰ, ਤੈਨੂੰ ਨਹੀਂ ਪਤਾ। ਤੁਸੀਂ
ਤੁਸੀਂ ਹੁਣ ਤਾਂ ਕਹਿ ਕੇ ਹਟੇ ਹੋ
ਕੀ ਲੈ ਕੇ ਇੱਥੇ
ਇੰਨਾ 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 ਤੁਹਾਡੇ ਘਰ ਦਾ ਕੋਈ ਜੀ ਇੰਨਾ ਲਾ ਲਊ ਇੱਕ ਦਿਨ ਚ, ਸਾਲ ਚ, 2 ਸਾਲਾਂ
ਚਿੱਟੇ ਵਾਲੇ ਫੜਦੇ ਆ।
ਸਾਨੂੰ ਤਾਂ ਇਹ ਨਹੀਂ ਪਤਾ ਕੀ ਹੈ ਜੀ ਕੀ ਨਹੀਂ।
ਚ?
ਚੱਲ ਸਾਨੂੰ ਵੀਰ ਜੀ ਜਾਣ ਦੇ ਸਾਡਾ।
ਤੁਹਾਨੂੰ ਜਾਣ ਦੇਊਂਗਾ ਪਰ ਭੇਜੂੰਗਾ ਸੁਧਾਰ ਘਰ ਤੁਹਾਨੂੰ ਮੈਂ, ਠੀਕ ਹੈ? ਕਿੰਨੇ ਬੰਦਿਆਂ ਨੂੰ ਸਪਲਾਈ ਦਿੰਦਾ ਉਹਨਾਂ ਦੱਸੀ?
15-20 ਬੰਦੇ।
ਆਹ ਕਿੰਨੇ ਦਾ ਹੋਊ ਘੱਟੋ ਘੱਟ? ਕੈ ਬੰਦੇ ਦਾ ਹੋਊਗਾ? ਹੋਊਗਾ 100 150 ਬੰਦੇ ਦਾ।
ਜ਼ਿਆਦੇ ਹੈ ਜੀ।
ਇਹ 50-50 ਲੱਖ ਦਾ ਚਿੱਟੇ ਵੇਚਦੇ ਆ, ਸਾਡੀ
ਲੈ
ਹਾਂ ਤੇ ਚਿੱਟੇ ਤੋਂ ਤੁਸੀਂ ਆਹ ਚਿੱਟੇ ਤੋਂ ਘੱਟ ਹੈ ਯਾਰ, ਜਿਹਨੇ ਤੁਰੇ ਜਾਂਦੇ ਬੰਦੇ ਦੀ ਧੌਣ ਵੱਢ ਦੇਣੀ ਹੈ।
500 ਦੀ ਡੋਰ ਨਹੀਂ ਤੁਸੀਂ ਡਰਦੇ। ਹਾਂ, ਸਾਡੀ 500 ਦੀ ਡੋਰ ਨਹੀਂ ਡਰਦੇ ਤੁਸੀਂ, ਸਾਡੀ 500 ਦੀ ਡੋਰ।
ਇਹਨੂੰ ਪਾ ਜੇਬ ਚ, ਆਪਦੇ ਕੋਲੇ ਰੱਖ,
ਹਾਂ, 50-50 ਲੱਖ ਵਾਲਿਆਂ ਨੂੰ ਫੜਦੇ ਹੋ ਤੁਸੀਂ ਤੇ 500 ਦੀ ਡੋਰ ਵਾਲੇ ਡਰਦੇ ਨਹੀਂ ਤੁਸੀਂ।
ਇਹਨੂੰ ਗੱਡੀ 'ਚ ਬਿਠਾਓ ਇਹਨੂੰ। ਚੱਲ ਭੈਣੇ,
ਚੱਲ ਆਇਆ, ਬੈਠ ਗੱਡੀ।
ਮੈਨੂੰ ਤਾਂ ਜਾਣ ਦਿਓ ਜੀ।
ਆ ਚੱਕੋ ਨਾਲ, ਆ ਨਾਲ ਚੱਕੋ।
ਮਹਿੰਗਾ ਮੈਨਾਂ ਜੀ ਤੁਹਾਨੂੰ ਕੰਮ
ਉਹ ਤੂੰ ਮਹਿੰਗੇ ਮੂੰਗੇ ਦੀ ਛੱਡ ਯਾਰ, ਮੈਂ ਬਥੇਰੇ ਮਹਿੰਗੇ ਵੇਖੇ ਤੇਰੇ ਵਰਗੇ।
ਨਾ ਮਾਰੋ। ਹਾਂ,
ਉਧਰ ਬੈਠ ਚੱਲ ਕੇ ਤੂੰ,
ਯਾਰ ਛਡਾ ਦਿਓ ਮੈਨੂੰ ਯਾਰ।
ਕਿਤੇ ਹੋਰ ਹੀ ਹੋਊਗੀ।
ਉਹ ਤੂੰ ਡਿਊਟੀਆਂ ਡਾਟੀਆਂ ਵੇਖਦਾ ਜਾਈ।
ਦੱਸਤੀ ਗੱਲ ਜੀ।
ਇਹਨੂੰ ਪਿੱਛੇ ਬਿਠਾਓ ਇਹਨਾਂ ਨੂੰ, ਲੰਘ ਜਾਓ ਪਿੱਛੇ, ਬਰਾਤ ਆਇਓ।
ਚੱਲ ਤੂੰ ਵੀ ਪਿੱਛੇ ਬਹਿ ਜਾ।
ਇਹਨੂੰ ਲੰਘਾ ਪਿੱਛੇ ਚਿੱਟੇ ਵਾਲੇ ਨੂੰ,
ਚੱਲ ਬੈਠ।
ਕੋਈ ਨਹੀਂ, ਅੱਜ ਸ਼ਾਮ ਤੱਕ ਤੁਹਾਡੀ ਸ਼ਾਮ ਨੂੰ ਸੈਟਿੰਗ ਕਰੂੰਗਾ ਜੀ।
ਤੂੰ ਪਿੱਛੇ ਲੰਘ ਜਾ ਓਏ ਨਸ਼ੇੜੀਆ।
ਆ ਪਿੱਛੇ ਰੱਖੋ ਜਾਮਾ ਤਾਂ ਮਾਮ ਦਾ।
ਆ ਫੜਾਓ ਇਹਨਾਂ ਨੂੰ।
ਇਹ ਸਾਰਾ ਸ਼ਹਿਰ ਆਊਗਾ ਜੀ ਹੁਣ ਥਾਣੇ ਮੇਰੇ ਮਗਰ, ਤੁਸੀਂ ਪਹਿਲਾਂ ਚੱਲਿਓ।
ਉਹ ਸ਼ਹਿਰ ਛੱਡ, ਸਾਰਾ ਪੰਜਾਬ ਆ ਜੇ, ਮੈਂ ਛੱਡਣ ਲੱਗਿਆ।
ਹਾਂ, ਤੁਹਾਨੂੰ ਦੱਸੀ ਹੈ ਨਾ ਮੈਂ ਜੀ।
ਜਾਂਦਿਆਂ ਸਾਰ ਪਰਚੇ 307 ਦੇ ਠੋਕ ਕੇ ਤੁਹਾਡੇ ਤੇ।
ਹਾਂ, ਸਾਰੇ ਪੱਤਰਕਾਰ ਆ ਜਾਣਗੇ ਹੁਣੇ ਮਗਰ ਮੇਰੇ, ਸਾਰਾ ਸ਼ਹਿਰ ਆਊਗਾ ਹੁਣ।
ਉਹ ਆ ਕਿਹੜਾ ਨੇ ਗੱਡੀ ਮੂਹਰੇ ਲਾਤੀ ਬੇਵਕੂਫ ਨੇ,
ਇਹ ਚਲਾਉਣੀ ਨਹੀਂ ਆਉਂਦੀ ਜੀ? ਕੌਣ ਆ ਇਹ?
ਉਹ ਪਤਾ ਨਹੀਂ ਕੌਣ ਆ, ਨਾਲੇ ਉਹਨੂੰ ਪਤਾ ਪੁਲਿਸ ਦੀ ਗੱਡੀ। ਦੱਸ, ਕੋਈ ਗੱਲ ਨਹੀਂ।
ਰਾਮ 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 ਰਾਮ।
ਉਹ ਯਾਰ ਤੂੰ ਗੱਡੀ ਮੂਹਰੇ ਲਾਤੀ, ਤੈਨੂੰ ਪਤਾ ਨਹੀਂ ਲੱਗਿਆ?
ਨਿੱਕੇ ਬਾਹਰ ਆ।
ਆਓ ਜੀ ਸਰ, ਆਜੋ ਜੀ ਸਰ ਜੀ।
ਸ਼ੀਸ਼ਾ ਨਾ ਖੋਲੀ, ਬਾਰੀ ਨਾ ਖੋਲੀ ਗੱਡੀ ਦੀ। ਕੌਣ ਹੋ ਤੁਸੀਂ?
ਤੁਸੀਂ ਤਾਂ ਜਾਣਨਾ ਨਹੀਂ ਚਾਹੁੰਦੇ ਮੈਂ ਕੌਣ ਆ, ਤੇ ਫਿਰ ਪੁੱਛ ਕਿਉਂ ਰਹੇ ਹੋ?
ਮੈਂ ਬਿਲਕੁਲ ਨਹੀਂ ਜਾਣਨਾ ਚਾਹੁੰਦਾ।
ਸਾਡਾ ਬੰਦਾ ਨਹੀਂ ਜਾਣਾ ਚਾਹੀਦਾ ਥਾਣੇ, ਨਹੀਂ ਜਾਣਾ ਚਾਹੀਦਾ ਥਾਣੇ।
ਬੰਦਾ ਲੈ ਚੱਲਿਆ ਮੈਂ, ਕੋਈ ਦੁਨੀਆ ਦੀ ਪਾਵਰ ਇਹਨੂੰ ਗੱਡੀ ਚੋਂ ਲਾਹ ਨਹੀਂ ਸਕਦੀ ਮੇਰੀ ਚੋਂ।
ਕੀ ਉਹਨੇ ਬੰਦਾ ਮਾਰਤਾ? ਕੀ ਕੀਤਾ ਉਹਨੇ?
ਬੰਦਾ ਮਾਰਨ ਤੋਂ ਘੱਟ ਹੈ ਜਿਹੜੇ ਲੋਕਾਂ ਦੇ ਗਲ ਵੱਢੇ ਜਾਂਦੇ ਆ, ਪੰਛੀਆਂ ਦੇ ਖੰਭ ਕੱਟੇ ਜਾਂਦੇ, ਪੈਰ ਕੱਟੇ ਜਾਂਦੇ, ਪਸ਼ੂਆਂ ਦੀਆਂ ਜਾਨਵਰਾਂ ਦੀਆਂ ਗਰਦਨਾਂ ਕੱਟੀਆਂ ਜਾਂਦੀਆਂ ਚਾਈਨਾ ਡੋਰ ਦੇ ਨਾਲ, ਉਹ ਬੰਦੇ ਮਾਰਨ ਤੋਂ ਘੱਟ ਹੈ। ਤੁਹਾਨੂੰ ਪਤਾ ਨਹੀਂ ਇਸ ਗੱਲ ਦਾ?
ਉਹ ਯਾਰ ਇਹ ਮਾਰਦਾ ਜਾ ਕੇ, ਇਹ ਮਾਰਦਾ ਜਾ ਕੇ,
ਕੌਣ ਇਹ ਵੇਚਦਾ? ਉਹ ਪਿਆ ਪਿੱਛੇ ਗੱਟਾ ਇਹਦਾ
ਐਵੇਂ ਪਾ ਦੇਣਾ, ਬੰਦਾ ਫੜੋ ਤੇ ਨਾ ਪਾ ਦੋ। ਹੈ
ਨਾ ਨਹੀਂ ਪਤਾ ਕਿੰਨੀ ਫੜੀ ਤੇਰੇ ਕੋਲੋਂ, ਕਿੰਨੇ ਕਿੰਨੇ ਗੱਟੂ ਹੈ ਗੱਟੇ ਦੇ ਵਿੱਚ?
ਜੀ, ਉਹ ਆਪਣੀ ਨਹੀਂ, ਉਹ ਤਾਂ ਕਿਸੇ ਹੋਰ ਦੀ ਹੈਗੀ
ਉਹ ਯਾਰ ਮੈਂ ਚਪੇੜਾ ਮਾਰ ਕੇ ਧੌਣ ਹਲਾ ਦੂੰ ਮੈਂ ਤੇਰੀ, ਸੁਣ ਗਿਆ?
ਜੀ, ਆਪਣੀ ਨਹੀਂ ਹੈਗੀ, ਕਿਸੇ ਹੋਰ ਦੀ ਹੈ। ਹਾਂਜੀ ਹਾਂਜੀ।
ਸਰਦਾਰ ਜੀ ਮੇਰੀ ਗੱਲ ਸੁਣ ਲਓ, ਮੈਨੂੰ ਕੋਈ ਆਪਦੀ ਪਾਵਰ ਦੱਸਣ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ, ਠੀਕ ਹੈ?
ਅੱਛਾ।
ਠੀਕ ਹੈ, ਤੁਸੀਂ ਪਹਿਲੀ ਵਾਰ ਮੈਨੂੰ ਮਿਲ ਰਹੇ ਹੋ। ਜਦੋਂ ਤੱਕ ਮੇਰੀ ਜੁਆਇਨਿੰਗ ਇਸ ਥਾਣੇ ਦੇ ਵਿੱਚ ਹੈ, ਨਾ ਕੋਈ ਚਿੱਟਾ, ਨਾ ਕੋਈ ਚਾਈਨਾ ਡੋਰ, ਨਾ ਕੋਈ ਕੁਛ ਨਹੀਂ, ਨਾ ਜੂਆ, ਨਾ ਸੱਟਾ, ਕੁਛ ਨਹੀਂ ਚੱਲਣਾਗਾ।
ਬਾਹਰ ਤਾਂ ਆਓ, ਆਪਾਂ ਗੱਲ ਕਰ ਲੈਨੇ ਆ।
ਕੋਈ ਬਾਹਰ ਨਹੀਂ ਆਉਣਾਗਾ, ਮੇਰੇ ਕੋਲ ਇੰਨਾ ਟਾਈਮ ਨਹੀਂਗਾ।
ਮੇਰੇ ਆਓ, ਆਓ ਤਾਂ ਸਹੀ।
ਮੈਂ ਨਹੀਂ ਨਹੀਂ ਬਿਲਕੁਲ ਨਹੀਂ। ਹਾਂ ਦੱਸੋ,
ਓ ਯਾਰ ਆ ਜਾਓ, ਆ ਜਾਓ, ਆ ਜਾਓ,
ਹਾਂ ਬੋਲੋ।
ਆ ਜਾਓ, ਆਪਾਂ ਇੱਧਰ ਹੋ ਕੇ ਗੱਲ ਕਰ ਲੈਨੇ ਆ।
ਨਹੀਂ ਨਹੀਂ, ਕੋਈ ਉਧਰ ਕੋਈ ਗੱਲ ਨਹੀਂ ਕਰਨੀ ਛੋਟੇ ਵੀਰ, ਮੈਨੂੰ ਗੱਲ ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਓ ਯਾਰ ਮੈਂ ਕੀ ਕਹਿਣਾ ਚਾਹੁੰਦਾ, ਤੂੰ ਬੰਦਾ ਛੱਡ ਦੇ, ਕੀ ਚਾਹੀਦਾ ਤੂੰ ਐਂ ਦੱਸ ਦੇ।
ਤੂੰ ਤੜਾਕ ਵਾਲੀ ਭਾਸ਼ਾ ਮੇਰੇ ਨਾਲ ਨਹੀਂ ਵਰਤਣੀ, ਧਿਆਨ ਰੱਖਣਾ ਇਸ ਗੱਲ ਦਾ।
ਉਹ ਜਨਾਬ, ਮੈਂ ਤਾਂ ਜਨਾਬ ਕਹਿ ਕੇ ਵੀ ਗੱਲ ਕਰੀ ਸੀ, ਕਰੀ ਸੀ ਨਾ ਜਨਾਬ ਕਹਿ ਕੇ।
ਜਨਾਬ ਕਹਿ ਕੇ ਕਰੀਏ ਤੁਸੀਂ। ਮੈਂ ਫਿਰ ਤੁਹਾਨੂੰ ਕਿਸੇ ਨੇ ਅੱਜ ਤੱਕ ਇਹ ਨਹੀਂ ਦੱਸਿਆ ਕਿ ਜਿੱਥੇ ਧਰਮ ਸਿੰਘ ਬਰਾੜ ਲੱਗਿਆ ਉੱਥੇ ਇਹ ਚੀਜ਼ਾਂ ਨਹੀਂ ਚੱਲਦੀਆਂ, ਨਾ ਕੋਈ ਫਰਮਾਇਸ਼, ਨਾ ਕੋਈ ਸਿਫਾਰਿਸ਼, ਨਾ ਕੋਈ 2 ਨੰਬਰ ਦਾ ਧੰਦਾ।
ਫੇਰ ਉਹ ਬਹੁਤ ਆਏ ਇੱਥੇ ਤੇਰੇ ਵਰਗੇ ਧਰਮ ਸਿੰਘ ਬਥੇਰੇ ਆਏ ਆ, ਸਾਡੇ ਨਾਲ ਵਾਹ ਪੈ ਕੇ ਹੀ ਰਹਿੰਦਾ। ਮੰਡੀ 'ਚ ਅਸੀਂ ਰਹਿੰਦੇ ਹਾਂ, ਤੁਸੀਂ ਤਾਂ ਕੁਛ ਸਮੇਂ ਰਹਿਣਾ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲੈ ਇੱਕ ਸਿੱਧੇ ਸ਼ਬਦਾਂ 'ਚ।
ਹਾਂ,
ਇਹਦੇ ਤੇ ਵੀ 307 ਦੇ ਨਾਲ ਡੋਰ ਵੇਚਣ ਵਾਲੇ ਤੇ ਖਰੀਦਣ ਵਾਲੇ ਤੇ ਵੀ 307 ਦਾ।
ਟਲਦਾ ਨਹੀਂ, ਮਤਲਬ ਗੱਲ ਨਹੀਂ ਮੰਨਣੀ।
ਗੱਲ ਮੈਂ ਕਹਿੰਦਾ ਜੇ ਜ਼ਿਆਦਾ ਕਰੋਗੇ ਤੇ ਮੈਂ 120 ਵੀ ਤੁਹਾਡੇ ਤੇ ਠੋਕ ਦੇਣੀ ਹੈ ਮਾੜੇ ਬੰਦਿਆਂ ਦੀ ਮਦਦ ਕਰਨ 'ਚ।
ਅੱਛਾ ਅੱਛਾ, ਉਹ 2 ਮਹੀਨੇ ਦਾ ਕੰਮ ਹੁੰਦਾ, ਬੰਦਾ ਉਹਦੀ ਦੁਕਾਨਦਾਰੀ ਕਰ ਰਿਹਾ, ਕੀ ਕਰ ਰਿਹਾ ਹੈਗਾ।
ਠੀਕ ਹੈ, ਮੈਂ ਚੱਲਿਆ, ਮੇਰੇ ਥਾਣੇ ਨਾ ਜੀ। ਦੁਕਾਨਦਾਰੀ ਜ਼ਰੂਰੀ ਚਾਈਨਾ ਡੋਰ ਵੇਚ ਕੇ ਦੁਕਾਨਦਾਰੀ ਹੁੰਦੀ ਹੈ? ਤੁਹਾਨੂੰ ਪੰਜਾਬੀ 'ਚ ਕਹਦਾ, ਮੇਰੇ ਭੁੱਲ ਭੁਲੇਖੇ ਮੇਰੇ ਥਾਣੇ ਨਾ ਬੈਠੋ, ਠੀਕ ਹੈ?
ਅੱਛਾ ਅੱਛਾ,
ਮੈਂ ਜਾਂਦਿਆਂ ਸਾਰ ਪਰਚੇ ਕੱਟਣੇ ਨੇ 307 ਦੇ।
ਬੰਦਾ ਥਾਣੇ ਜਾਣ ਤੋਂ ਪਹਿਲਾਂ ਬੰਦਾ ਬਾਹਰ ਆ ਜਾਣਾ, ਵੇਖ ਲਾ, ਤੇਰੀ ਆਕੜ ਨਹੀਂ ਰਹਿਣੀ ਫਿਰ।
ਤੂੰ ਮੈਂ ਤੈਨੂੰ ਜੇ ਤੇਰਾ ਥਾਣੇ ਪੈਰ ਪੈ ਗਿਆ ਨਾ,
ਮੈਨੂੰ ਆਉਣ ਦੀ ਲੋੜ ਨਹੀਂ ਥਾਣੇ, ਅੱਜ ਤੱਕ ਮੈਂ ਨਹੀਂ ਥਾਣੇ ਆਇਆ, ਥਾਣਾ ਮੇਰੇ ਕੋਲੇ ਆਉਂਦਾ।
ਜੇ ਤੇਰਾ ਰੈਫਰੈਂਸ ਦੇ ਕੇ ਕਿਸੇ ਦਾ ਫੋਨ ਵੀ ਆ ਗਿਆ ਮੈਨੂੰ, 120 ਵੀ ਤੇਰੇ ਤੇ ਨਾਲ ਹੈ ਤੇ ਮੈਨੂੰ ਧਰਮ ਸਿੰਘ ਬਰਾੜ ਨਾ ਆਖੀ, ਜਿਹਦਾ ਮਰਜ਼ੀ।
ਅੱਛਾ, ਕਿਸੇ ਕਿਸੇ ਦਾ ਵੀ ਫੋਨ ਆ ਗਿਆ, ਤੂੰ ਛੱਡਣ ਆਉਣਾ ਘਰੇ ਇਹਨੂੰ, ਭੁਲੇਖੇ 'ਚ ਨਾ ਰਹਿ ਜਿਓ, ਛੱਡਣ ਆਉਂਗੇ। ਆ ਸਾਰੀ ਟੀਮ ਸੁਣਦੀ ਆ ਤੁਹਾਡੀ।
ਸੁਧਾਰ ਘਰ ਨਾ ਵੇਖ ਲਈ, ਸੁਧਾਰ ਘਰ ਨਾ ਵੇਖ ਲਈ, ਤੈਨੂੰ ਪਤਾ ਨਹੀਂ ਮੈਂ ਕੌਣ ਆ।
ਫਿਰ ਤੂੰ ਇੱਕ ਵਾਰੀ ਜਾ, ਤੂੰ ਥਾਣੇ ਵਾਲੇ ਰਾਹ ਤੁਰ, ਤੈਨੂੰ ਮੈਂ ਦੱਸਾਂ।
ਚੱਲ ਫਿਰ, ਦਿਮਾਗ ਖਰਾਬ ਇਹਨਾਂ ਲੋਕਾਂ ਦੇ।
ਹੈਲੋ, ਉਹ ਮੈਂ ਕਰਦਾ ਗੱਲ, ਭੇਜ ਦੋ ਬੰਦਾ ਚੱਕਿਆ ਇਹਨਾਂ ਨੇ, ਥਾਣੇ ਲੈ ਕੇ ਚੱਲੇ ਆ। ਇਹਨਾਂ ਨੂੰ ਪਤਾ ਨਹੀਂ ਮੇਰੀ ਪਾਵਰ ਦਾ। ਹਾਂ ਬਸ ਠੀਕ ਹੈ, ਮੈਨੂੰ ਮੇਰੇ ਜਾਣ ਤੋਂ ਪਹਿਲਾਂ 10 ਮਿੰਟ ਦਾ ਰਾਹ ਤੇ ਬੰਦਾ ਮੈਨੂੰ ਮੇਰੇ ਕੋਲੇ ਚਾਹੀਦਾ। ਵੇਖਦਾ ਮੈਂ ਕਿਵੇਂ ਲੈ ਕੇ ਜਾਂਦਾ ਇਹ।